ਬਾਬਾ ਦੀਪ ਸਿੰਘ ਜੀ ਦੀ ਅਗੰਮੀ ਹਸਤੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਅਗੰਮੀ ਬਾਣੀ ਦੇ ਸਾਏ ਹੇਠ ਵਿਚਾਰਨ ਦਾ ਯਤਨ ਕਰੀਏ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਭਾਰਿਆ। ਆ ਜਿੰਨੇ ਮਨ ਨੂੰ ਸਾਧ ਕੇ ਬੈਠੇ ਨੇ, ਰੱਬ ਦਾ ਹੀ ਰੂਪ ਨੇ। ਇਹ ਸਾਧੂ ਸਭ ਪ੍ਰਭੂ ਦਾ ਚੋਲਾ ਹੁੰਦੇ ਨੇ, ਸਰੂਪ ਹੁੰਦੇ ਨੇ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤੀ ਹਾਸਲ ਕੀਤੀ ਹੁੰਦੀ ਹੈ। ਜਿਹੜਾ ਸੰਗਤ ਬਹਿ ਗਿਆ ਉਹ ਵੀ ਮੁਕਤ, ਤੇ ਕਹਿੰਦੇ ਸਦਾ ਹੀ ਨਮਸਕਾਰ ਉਹਨੂੰ ਹੁੰਦੀ ਹੈ। ਇੱਥੇ ਮਾੜੀ ਜਿਹੀ ਵਡਿਆਈ ਹੋ ਜਾਵੇ ਸੰਤਾਂ ਸ਼ਹੀਦਾਂ ਦੀ ਤੇ ਢਿੱਡ ਪੀੜ ਹੋਣ ਲੱਗ ਪੈਂਦੀ ਹੈ। ਔਰ ਉਹਨਾਂ ਦੇ ਜਿਹੜੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ, ਮੰਨਦੇ ਗੁਰੂ ਗ੍ਰੰਥ ਸਾਹਿਬ ਨੂੰ ਨੇ, ਪਰ ਗੁਰੂ ਗ੍ਰੰਥ ਸਾਹਿਬ ਦੀ ਇੱਕ ਨਹੀਂ ਮੰਨਦੇ। ਜੇ ਮੰਨਦੇ ਹੁੰਦੇ ਤੇ ਪੰਕਤੀ ਪੜ੍ਹੀ ਹੁੰਦੀ ਵੀ ਸਾਧੂ ਦੀ ਮਹਿਮਾ ਸਦਾ ਪ੍ਰਗਟ ਰਹਿਣੀ ਹੈ, ਇਹ ਮਹਿਮਾ ਤੋਂ ਸੜੀ ਜਾਂਦੇ ਨੇ। ਅੱਛਾ, ਸਾਧ ਵੀ ਹੈ ਤੇ ਸ਼ਹੀਦ ਦੀ ਪਦਵੀ ਵੀ ਹਾਸਲ ਹੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਫਰੋਗ ਨਾਮੇ ਸ਼ਹੀਦਾਂ ਚੂ ਮਿਹਰ ਤਾਬਾਂ ਅਸਤ, ਗੋਇਦ ਬੰਤਾ ਸਿੰਘ ਗੁਫਤ ਫਿਦਾਏ ਹਕ ਸ਼ੁਦਾ, ਉਹ ਜਾਵਿਦਾਂ ਦਰ ਜਹਾਂ ਅਸਤ। ਬਾਬਾ ਦੀਪ ਸਿੰਘ ਦੀ ਸ਼ਾਨ ਵਿੱਚ ਮੈਂ ਫਿਕਰਾ ਲਿਖਿਆ ਹੈ। ਫਰੋਗ ਦਾ ਮਤਲਬ ਹੁੰਦਾ ਰੌਸ਼ਨੀ, ਚਮਕ। ਉਹਦੀ ਸਦਾ ਦੁਨੀਆ ਤੇ ਪ੍ਰਗਟ ਰਹਿੰਦੀ ਹੈ। ਜਿਹੜਾ ਸੱਚ ਲਈ, ਧਰਮ ਲਈ ਸਿਰ ਦੇ ਦਿੰਦਾ ਹੈ, ਉਹਦੀ ਚਮਕ ਕਦੇ ਦੁਨੀਆ ਤੋਂ ਮਿਟਦੀ ਨਹੀਂ, ਉਹਦਾ ਨਾਮਣਾ ਮਿਟਦਾ ਨਹੀਂ। ਲੱਖ ਬੱਦਲ ਆਉਂਦੇ ਜਾਂਦੇ ਰਹਿਣ, ਸੂਰਜ ਕਿੱਥੇ ਮਿਟਣ ਵਾਲਾ। ਨਿੰਦਕ ਆਉਂਦੇ ਨੇ, ਨਿੰਦਾ ਕਰਦੇ ਨੇ, ਖਾਕ ਵਿੱਚ ਰੁਲ ਜਾਂਦੇ ਨੇ, ਸੰਤ ਤੇ ਸ਼ਹੀਦ ਦੀ ਮਹਿਮਾ ਪ੍ਰਗਟ ਰਹਿੰਦੀ ਹੈ। ਉਹ ਮਹਾਂਪੁਰਸ਼ ਬਾਬਾ ਦੀਪ ਸਿੰਘ ਮਾਘ ਦੇ ਮਹੀਨੇ 1739 ਬਿਕਰਮੀ ਸੰਮਤ ਨੂੰ ਪਹੂਵਿੰਡ ਲਾਹੌਰ ਦੇ ਪਰਗਣੇ ਅੰਮ੍ਰਿਤਸਰ ਦੇ ਇਲਾਕੇ ਵਿੱਚ ਪ੍ਰਫੁੱਲਤ ਹੋਏ। ਭਾਗਾਂ ਵਾਲਾ ਬਾਪੂ ਭਾਈ ਭਗਤਾ ਤੇ ਭਾਗਾਂ ਵਾਲੀ ਮਾਈ ਬੀਬੀ ਜਿਉਣੀ। ਦੁਨਿਆਵੀ ਕੁੱਲ ਦੀ ਗੱਲ ਕਰੀਏ, ਮਹਾਨ ਕੋਸ਼ ਨੇ ਖਹਿਰਾ ਗੋਤ ਲਿਖੀ ਹੈ, ਬਾਕੀ ਗ੍ਰੰਥਾਂ ਦੇ ਵਿੱਚ ਪਿੰਡ ਦੇ ਵਿੱਚ ਸੰਧੂ ਗੋਤ ਪ੍ਰਚਲਿਤ ਹੈ। ਮੈਂ ਇੱਕ ਬੇਨਤੀ ਕਰਦਾ ਹੁੰਦਾ, ਅਸਲ ਸਾਡੀ ਜਾਤ ਗੋਤ ਹੈ ਸਿੰਘ ਤੇ ਕੌਰ। ਆ ਜਿਹਦਾ ਮੈਂ ਜ਼ਿਕਰ ਕੀਤਾ ਇਹ ਦੁਨਿਆਵੀ ਕਬੀਲੇ ਨੇ, ਬਾਣੀ 'ਚ ਵੀ ਜ਼ਿਕਰ ਆਉਂਦਾ ਤਾਂ ਮੈਂ ਕਰ ਦਿੱਤਾ। ਆਉਂਦਾ ਨਾ ਬਾਣੀ 'ਚ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਭਲਿਆਂ ਦੇ ਗੁਰੂ ਅਮਰਦਾਸ ਦੀ ਉਪਮਾ ਕੋਈ ਨਹੀਂ ਗਾ ਕੇ ਮੁਕਾ ਸਕਦਾ। ਤੋ ਇਹ ਕੇਵਲ ਦੁਨਿਆਵੀ ਕਬੀਲੇ ਕਰਮ ਅਨੁਸਾਰ ਵੰਡੇ ਹੋਏ ਨੇ। ਬਾਕੀ ਆਪਾਂ ਸਾਰੇ ਇੱਕੇ ਬਾਟੇ 'ਚ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਦੇ ਸਿੰਘ ਸੱਜਦੇ ਆ, ਉਹਦੇ ਨਾਦੀ ਪੁੱਤਰ ਆ। ਖੈਰ, ਜ਼ਿਮੀਂਦਾਰਾਂ ਦਾ ਟੱਬਰ ਹੈ। ਛਮਾਹੀ ਜਿਹੜੀ ਫਸਲ ਵੱਢ ਕੇ ਫਲ ਮਿਲਦਾ ਹੈ ਨਾ, ਉਹ ਸੰਗਤਾਂ ਸਮੇਤ ਲੈ ਕੇ ਜਾਂਦੇ ਨੇ ਆਨੰਦਾਂ ਦੀ ਪੁਰੀ, ਖੁਦ ਖੁਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਵਿੱਚ ਭੇਟ ਕਰਨ। ਆ ਜਿਹੜਾ ਬਾਲਕ ਹੈ, ਇਹਦਾ ਨਾਮ ਦੀਪ ਰੱਖਿਆ। ਗਏ ਆਨੰਦਾਂ ਦੀ ਪੁਰੀ ਮਾਝੇ ਦੀ ਸੰਗਤ ਨਾਲ ਭਾਈ ਭਗਤਾ, ਬੀਬੀ ਜਿਉਣੀ, ਤੇ ਉਦੋਂ 18 ਕੁ ਵਰਿਆਂ ਦੀ ਉਮਰ ਹੋ ਗਈ ਸੀ ਭਾਈ ਦੀਪੇ ਦੀ। ਇੱਕ ਨਜ਼ਰ ਕੀ ਪਈ ਗੁਰੂ ਗੋਬਿੰਦ ਸਿੰਘ ਦੀ, ਭਾਈ ਦੀਪਾ ਗੁਰੂ ਦਾ ਹੀ ਹੋ ਕੇ ਰਹਿ ਗਿਆ। ਸਮਝ ਪੈ ਗਈ, ਸਤ ਪੁਰਖ ਸਤਿਗੁਰ ਪਰਮੇਸ਼ਰ ਜਿਸ ਭੇਟਤ ਪਾਰ ਪਰਾਇਣਾ, ਇਹ ਹੀ ਹੈ ਜਿਹੜਾ ਭਵਸਾਗਰ ਤੋਂ ਪਾਰ ਲਾਵੇਗਾ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ, ਇਹਦੇ ਚਰਨ ਨਹੀਂ ਛੱਡਣੇ। ਮਾਝੇ ਦੀ ਸੰਗਤ ਵਾਪਸ ਆਉਣ ਲਈ ਤਿਆਰ ਹੋਈ। ਭਾਈ ਦੀਪਾ ਵੇਰ ਗਿਆ, ਕਹਿੰਦਾ ਮੈਂ ਤੇ ਨਹੀਂ ਜਾਂਦਾ। ਭਾਈ ਭਗਤਾ, ਬੀਬੀ ਜਿਉਣੀ ਪਹੂਵਿੰਡ ਨੂੰ ਵਾਪਸ ਆ ਗਏ। ਭਾਈ ਦੀਪਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ 'ਚ ਟਿਕਿਆ ਤੇ ਗੁਰੂ ਦੇ ਚਰਨਾਂ 'ਚ ਨਾ ਸਭ ਤੋਂ ਉੱਚਾ ਰੁਤਬਾ ਸਿੱਖਾਂ 'ਚੋਂ ਭਾਈ ਮਨੀ ਸਿੰਘ ਦਾ ਸੀ। ਉਦੋਂ ਦੀਵਾਨ ਦਾ ਰੁਤਬਾ ਮਿਲਿਆ ਹੋਇਆ ਸੀ, ਜਿਵੇਂ ਹੋਮ ਮਿਨਿਸਟਰ ਹੁੰਦਾ ਨਾ ਪ੍ਰਧਾਨ ਮੰਤਰੀ ਤੋਂ ਬਾਅਦ, ਇਦਾਂ ਗੁਰੂ ਪਰਮੇਸ਼ਰ ਤੋਂ ਬਾਅਦ ਭਾਈ ਮਨੀ ਸਿੰਘ ਦਾ ਅਦਬ ਸੀ। ਗੁਰੂ ਗੋਬਿੰਦ ਸਿੰਘ ਦੇ ਹੁਕਮ 'ਚ ਭਾਈ ਮਨੀ ਸਿੰਘ ਦੀ ਦੇਖ ਰੇਖ ਹੇਠ ਸ਼ਸਤਰ ਤੇ ਸ਼ਾਸਤਰ ਵਿੱਦਿਆ ਵਿਦਿਆਰਥੀ ਸਿੱਖਦੇ ਸਨ। ਸਾਨੂੰ ਹੁਕਮ ਹੈ ਗੁਰੂ ਦਾ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਸਿੱਖ ਰਾਜਸੀ ਪੱਖ ਵੀ ਰੱਖਦਾ ਹੈ, ਤਲਵਾਰ ਦੀ ਬਾਤ ਵੀ ਪਾਉਂਦਾ ਹੈ, ਜੋਗ ਰੱਬ ਨਾਲ ਜੋੜ ਵਾਲੀ ਬਾਤ ਵੀ ਪਾਉਂਦਾ ਹੈ, ਧਾਰਮਿਕ ਗ੍ਰੰਥਾਂ ਦੀ ਬਾਤ ਵੀ ਕਰਦਾ ਹੈ। ਹੁਣ ਸਾਡੇ ਕੋਲ ਦੋਵੇਂ ਨਹੀਂ ਰਹੇ, ਨਾ ਸਾਡੇ ਬੱਚੇ ਸ਼ਸਤਰ ਵਿੱਦਿਆ ਹੀ ਸਿੱਖਦੇ ਨੇ, ਨਾ ਸ਼ਾਸਤਰ ਹੀ ਪੜ੍ਹਦੇ ਨੇ, ਭਾਵ ਧਾਰਮਿਕ ਗ੍ਰੰਥਾਂ ਦਾ ਅਧਿਐਨ ਨਹੀਂ ਕਰਦੇ।
ਤੋ ਸਿੱਖ ਰਾਜਾ ਜੋਗੀ ਹੈ, ਇਹਦੇ ਕੋਲ ਭਗਤੀ ਦਾ ਕੇਂਦਰ ਹਰਿਮੰਦਰ ਸਾਹਿਬ ਵੀ ਹੈ, ਸ਼ਕਤੀ ਦਾ ਕੇਂਦਰ ਅਕਾਲ ਤਖਤ ਹੈ। ਇਹਦੇ ਕੋਲ ਭਗਤੀ ਦਾ ਮੁਜੱਸਮਾ ਤਿੰਨਾਂ ਲੋਕਾਂ ਦਾ ਖਸਮ ਗੁਰੂ ਗ੍ਰੰਥ ਸਾਹਿਬ ਹੈ ਤੇ ਸ਼ਕਤੀ ਦਾ ਸੰਚਾਰ ਦਸਮ ਗ੍ਰੰਥ ਵੀ ਹੈ। ਤੋ ਸਿੱਖੀ ਮੀਰੀ ਤੇ ਪੀਰੀ ਤੇ ਪ੍ਰਫੁੱਲਤ ਹੁੰਦੀ ਹੈ। ਇਹ ਕੋਲ ਭਗਤੀ ਸਰਾਣੇ ਵੱਲ, ਸ਼ਕਤੀ ਚਰਨਾਂ ਵੱਲ, ਹਰਿਮੰਦਰ ਸਾਹਿਬ ਸਰਾਣੇ ਵੱਲ, ਅਕਾਲ ਤਖਤ ਚਰਨਾਂ ਵੱਲ, ਗੁਰਤਾ ਗੱਦੀ ਭਗਤੀ ਨੂੰ ਗੁਰੂ ਗ੍ਰੰਥ ਸਾਹਿਬ, ਸ਼ਕਤੀ ਦਸਮ ਗ੍ਰੰਥ ਚਰਨਾਂ ਵੱਲ। ਤੋ ਇਦਾਂ ਸਿਧਾਂਤ ਚੱਲਦਾ ਹੈ। ਮਾਪੇ ਨਾ 1703 ਈਸਵੀ 1760 ਬਿਕਰਮੀ ਸੰਮਤ ਚ ਭਾਈ ਭਗਤਾ ਬੀਬੀ ਜਿਉਣੀ ਮਾਝੇ ਦੀ ਸੰਗਤ ਨਾਲ ਫੇਰ ਆਏ ਅਨੰਦਪੁਰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਹਿੰਦੇ, ਭਾਈ ਦੀਪੇ ਨੂੰ ਮਿਲਣਾ। ਮਹਾਰਾਜ ਨੇ ਆਵਾਜ਼ ਦਿੱਤੀ, ਆਓ ਨੌਜਵਾਨ ਗੱਭਰੂ, ਕਲੀਆਂ ਵਾਲਾ ਚੋਲਾ, ਉੱਚਾ ਦਮਾਲਾ, ਚੱਕਰ ਝੁਲਦੇ, ਕਮਰ ਕੱਸਾ ਲੱਗਿਆ, ਸ਼ਸਤਰ ਟੰਗੇ ਹੋਏ। ਜਦੋਂ ਦਰਬਾਰ ਵਿੱਚ ਆਇਆ, ਮਾਈ ਦੀਆਂ ਅੱਖਾਂ ਭਰੀਆਂ, ਗਲੂਆ ਭਰਿਆ, ਕਹਿੰਦੀ ਆ ਦੀਪੇ ਪੁੱਤ, ਤਿੰਨਾਂ ਲੋਕਾਂ ਦਾ ਖਸਮ ਗੁਰੂ ਗੋਬਿੰਦ ਸਿੰਘ ਗਰਜਿਆ, ਮਾਈ ਇਹ ਹੁਣ ਦੀਪਾ ਨਹੀਂ ਰਿਹਾ, ਖੰਡੇ ਦੀ ਪੌਲ ਛਕ ਕੇ ਦੀਪ ਸਿੰਘ ਬਣ ਗਿਆ ਹੈ ਤੇ ਸਿੰਘ ਦਾ ਨਾਮ ਅੱਧਾ ਨਹੀਂ ਲਈਦਾ। ਮਹਾਰਾਜ ਕੁਝ ਸਮੇਂ ਲਈ ਪਿੰਡ ਲੈ ਜਾਈਏ ਲਾਲ ਨੂੰ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਗਿਆ ਦਿੱਤੀ। ਬਾਬਾ ਦੀਪ ਸਿੰਘ ਜਾਣਾ ਨਹੀਂ ਸੀ ਚਾਹੁੰਦੇ, ਗੁਰਾਂ ਦਾ ਹੁਕਮ ਹੋ ਗਿਆ ਤੇ ਨਾਲ ਮਹਾਰਾਜ ਨੇ ਇਹ ਵੀ ਕਹਿ ਦਿੱਤਾ, ਕਲ ਯੁਗ ਮਹਿ kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ, ਆਪ ਤਰੈ ਸਗਲੇ ਕੁਲ ਤਾਰੇ ਹਰ ਦਰਗਹਿ ਪਤ ਸਿਉ ਜਾਇਦਾ। ਮਹਿਮਾ ਕਲਯੁਗ ਵਿੱਚ kirtan ਦੀ ਹੈ, ਨਾਮ ਜਪਣ ਦੀ ਹੈ। ਘਰ ਘਰ ਅੰਦਰ ਧਰਮਸਾਲ ਹੋਵੇ kirtan ਸਦਾ ਵਸੋਆ। ਗੁਰੂ ਨਾਨਕ ਦੇ ਸਿੱਖ ਦੇ ਘਰ kirtan ਹੁੰਦਾ, ਹਰ ਸਿੱਖ ਦਾ ਘਰ ਹੀ ਗੁਰਦੁਆਰਾ ਹੈ, ਹਰ ਸਿੱਖ sikhi ਦਾ ਪ੍ਰਚਾਰਕ ਹੈ। ਬਾਬਾ ਦੀਪ ਸਿੰਘ ਜਿੱਥੇ ਵੀ ਰਹਿਣਾ ਹੈ, ਆਪ ਜੁੜੇ ਹੋ, ਹੋਰਾਂ ਨੂੰ sikhi ਨਾਲ ਜੋੜਨਾ ਹੈ। ਬਾਬਾ ਜੀ ਪਹੁਵਿੰਡ ਚਲੇ ਗਏ ਮਾਪਿਆਂ ਨਾਲ ਤੇ ਸਾਲ ਚੜ੍ਹਿਆ 1704 ਈਸਵੀ 1761 ਬਿਕਰਮੀ ਸੰਮਤ। ਮੁਗਲਿਆ ਸਲਤਨਤ ਔਰੰਗਜ਼ੇਬ 22 ਧਾਰ ਦੇ ਰਾਜੇ ਉੱਤਰੀ ਭਾਰਤ ਦੇ ਸੂਬੇ ਗੁਰੂ ਗੋਬਿੰਦ ਸਿੰਘ ਦੇ ਖਾਤਮੇ ਲਈ ਅਨੰਦਪੁਰ ਨੂੰ ਘੇਰਦੇ ਨੇ। 7 ਮਹੀਨੇ ਯੁੱਧ ਚੱਲਿਆ, ਜਿੱਤ ਹਾਰ ਕਿਸੇ ਦੀ ਨਹੀਂ ਹੋਈ, ਪਹਾੜੀ ਇਲਾਕਾ ਬਰਬਾਦ ਹੋਇਆ। ਜਦੋਂ ਬਗਾਵਤ ਕਰਨ ਤੇ ਉਤਰੀ ਫੌਜ ਹਥਿਆਰ ਸੁੱਟਣ ਵਾਲੇ ਹੋ ਗਏ ਮੁਗਲਿਆ ਸਿਪਾਹੀ। ਵਿਉਂਤ ਘੜੀ ਮੁਗਲਾਂ ਨੇ, 22 ਧਾਰੀਆਂ ਨੇ, ਗੁਰੂ ਨੂੰ ਕਿਸੇ ਤਰ੍ਹਾਂ ਅਨੰਦਪੁਰੋਂ ਕੱਢ ਕੇ ਪਿੱਠ ਤੇ ਵਾਰ ਕਰਕੇ ਮੁਕਾਈਏ। ਕਸਮਾਂ ਉਠਾਈਆਂ ਕੁਰਾਨ ਦੀਆਂ, ਗਊ ਦੀਆਂ। ਜ਼ਫਰਨਾਮੇ 'ਚ ਕਲਗੀਧਰ ਨੇ ਲਿਖਿਆ ਹੈ, ਕਸੇ ਕੌਲੇ ਕੁਰਾਂ ਕੁਨਦ ਇਤਬਾਰ, ਹਮਾਰੋ ਸੇ ਆਖਿਰ ਸ਼ਬਦ ਮਰਦ ਖਾਰ। ਔਰੰਗਜ਼ੇਬ, ਮੈਂ ਤੇਰੀ ਕਸਮ ਦਾ ਯਕੀਨ ਨਾ ਕਰਦਾ ਤੇ ਮੇਰਾ ਨੁਕਸਾਨ ਨਾ ਹੁੰਦਾ, ਮੇਰੀ ਫੌਜ ਲੰਗੜੀ ਨਾ ਹੁੰਦੀ, ਪਰ ਯਕੀਨ ਪਤਾ ਕਿਉਂ ਕੀਤਾ? ਮੈਂ ਹਰ ਧਰਮ ਦਾ ਅਦਬ ਕਰਦਾ, ਹਰ ਧਰਮ ਦੇ ਧਾਰਮਿਕ ਗ੍ਰੰਥ ਦਾ ਸਤਿਕਾਰ ਕਰਦਾ। ਤੂੰ ਮੁਸਲਮਾਨ ਹੋ ਕੇ ਕੁਰਾਨ ਦਾ ਅਦਬ ਭੁੱਲ ਗਿਆ, ਤੂੰ ਸੱਚਾ ਮੁਸਲਮਾਨ ਨਹੀਂ ਹੈ। ਅੱਛਾ, ਤੂੰ ਮੈਨੂੰ ਧੋਖਾ ਨਹੀਂ ਦੇ ਸਕਦਾ। ਮੈਨੂੰ ਪਤਾ ਸੀ ਤੂੰ ਪੈਮਾ ਸ਼ਿਕਨ ਹੈ, ਪਰ ਮੈਂ ਇੱਕ ਧਰਮ ਦਾ ਰਹਿਬਰ ਹੋਣ ਦੇ ਨਾਤੇ ਦੂਜੇ ਧਰਮ ਦੇ ਧਾਰਮਿਕ ਗ੍ਰੰਥ ਦਾ ਸਤਿਕਾਰ ਕੀਤਾ ਹੈ। ਝੂਠ ਫਰੇਬ ਤੇ ਉਤਰੇ ਲੋਕ ਆਂਦੇ ਜੀ ਅਨੰਦਪੁਰ ਛੱਡੋ, ਪਹਾੜੀ ਇਲਾਕਾ ਬਰਬਾਦ ਹੋ ਗਿਆ, ਲੋਕ ਦੁਖੀ ਨੇ, ਤੁਸੀਂ ਕਿਨਾਰਾ ਕਰੋ, ਅਸੀਂ ਵੀ ਕਰਦੇ ਹਾਂ, ਤੁਹਾਡੀ ਵਾਹ ਵੱਲ ਨਹੀਂ ਵੇਂਹਦੇ। 6 ਪੋਹ ਦੀ ਰਾਤ ਗੁਰੂ ਗੋਬਿੰਦ ਸਿੰਘ ਅਨੰਦਪੁਰ ਛੱਡਦੇ ਨੇ। 7 ਪੋਹ ਦੇ ਅੰਮ੍ਰਿਤ ਵੇਲੇ ਸਰਸਾ ਕੰਢੇ ਪਹੁੰਚੇ। ਕਸਮਾਂ ਤੋੜ ਕੇ ਮੁਗਲਾਂ ਨੇ 22 ਧਾਰ ਦੇ ਰਾਜਿਆਂ ਹਮਲਾ ਕੀਤਾ। ਘਮਸਾਨ ਦਾ ਯੁੱਧ ਮਚਿਆ, ਸਰਸਾ ਕੰਢੇ ਪਰਿਵਾਰ ਵਿਛੋੜਾ ਹੋਇਆ। ਮਾਤਾ ਸਾਹਿਬ ਕੌਰ, ਸੁੰਦਰ ਕੌਰ, ਭਾਈ ਮਨੀ ਸਿੰਘ, ਮਾਮਾ ਕਿਰਪਾਲ ਚੰਦ, ਹੋਰ ਪਿਆਰੇ ਸਿੰਘ ਤੇ ਰੋਪੜ ਥਾਣੀ ਹੁੰਦੇ ਸੁਹਾਣੇ ਵੱਲ ਦੀ ਗਾਂਹ ਰਾਜਪੁਰਾ ਦਿੱਲੀ ਚਲੇ ਗਏ। ਮਾਤਾ ਗੁਜਰੀ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, 9-7 ਸਾਲ ਦੇ ਛੋਟੇ ਸਾਹਿਬਜ਼ਾਦੇ ਇੱਕ ਦਿਸ਼ਾ ਚਲੇ ਗਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਪੰਜ ਪਿਆਰੇ ਸਾਹਿਬਾਨ, ਹੋਰ ਪਿਆਰੇ ਸਿੰਘ ਇਹ ਚਮਕੌਰ ਦੀ ਗੜ੍ਹੀ ਗਏ। 8 ਪੋਹ ਨੂੰ ਦੁਨੀਆ ਦਾ ਸਭ ਤੋਂ ਸਾਵਾਂ ਤੇ ਵੱਡਾ ਯੁੱਧ ਹੋਇਆ। ਗੁਰ ਸਿੰਘ ਚੇਕਾਰੇ ਕੁਨਦ ਚਹਿਲ ਨਰਕੇ ਦਹਲਕ ਬਰਾਇਤ ਬਰੋ ਬੇਖਬਰ। ਜ਼ਫਰਨਾਮੇ ਚ ਕਲਗੀਧਰ ਕਹਿੰਦੇ, ਮੇਰੇ ਕੋਲ 40 ਭੁੱਖੇ ਸਿੰਘ ਔਰੰਗਜ਼ੇਬ ਦੀ 10 ਲੱਖ ਫੌਜ ਨਾਲ ਟਕਰਾ ਗਏ। ਬਾਬਾ ਅਜੀਤ ਸਿੰਘ, ਜੁਝਾਰ ਸਿੰਘ 8 ਪੋਹ ਨੂੰ ਸ਼ਹੀਦ ਹੋਏ, ਹੋਰ ਜਾਨ ਨਾਲੋਂ ਪਿਆਰੇ ਸਿੰਘ ਸ਼ਹੀਦ ਹੋਏ। ਤਿੰਨਾਂ ਲੋਕਾਂ ਦਾ ਖਸਮ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਭਾਈ ਸੰਗਤ ਸਿੰਘ ਨੂੰ ਕਲਗੀ ਤੋੜਾ ਦੇ ਕੇ ਆਪ ਮੈਦਾਨੇ ਜੰਗ ਵਿੱਚ ਨਿਤਰਿਆ। ਖੁਰਾ ਖੋਜ ਮਿਟਾ ਕੇ ਮੁਗਲੀਆ ਫੌਜਾਂ ਦਾ 9 ਪੋਹ ਦੇ ਅੰਮ੍ਰਿਤ ਵੇਲੇ ਮਾਛੀਵਾੜੇ ਪਹੁੰਚਿਆ। 13 ਪੋਹ ਨੂੰ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਸਰਹੰਦ ਸ਼ਹੀਦ ਹੋਏ। ਦੀਨੇ ਕੰਗੜ ਬੈਠੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜ਼ਫਰਨਾਮਾ ਜਿੱਤ ਦੀ ਚਿੱਠੀ ਔਰੰਗਜ਼ੇਬ ਨੂੰ ਲਿਖ ਦਿੱਤੀ।
ਬਾਬਾ ਦਇਆ ਸਿੰਘ ਜੋ ਮੁਖੀਏ ਨੇ ਪੰਜਾਂ ਪਿਆਰਿਆਂ ਦੇ, ਜ਼ਫਰਨਾਮਾ ਦੇ ਕੇ ਦੱਖਣ ਵੱਲ ਤੋਰਿਆ। ਆਪ ਮੰਜ਼ਲਾਂ ਮਾਰਦੇ ਮਾਲਵੇ ਵੱਲ ਨੂੰ ਵਧੇ। ਰਾਮੇਆਣੇ ਬੈਠੇ ਖਬਰ ਹੋਈ ਜੀ ਨਾਜ਼ਮ ਵਜ਼ੀਰ ਖਾਂ ਪਿੱਛਾ ਕਰਦਾ ਆ ਰਿਹਾ ਫੌਜਾਂ ਲੈ ਕੇ। ਖਿਦਰਾਣੇ ਦੀ ਢਾਬ ਤੇ ਗੁਰਾਂ ਡੱਕਿਆ। ਘਮਸਾਨ ਦਾ ਮੱਚਿਆ, ਭਾਈ ਮਹਾਂ ਸਿੰਘ 40 ਸਿੰਘਾਂ ਸਮੇਤ ਸ਼ਹਾਦਤ ਦੀ ਅਵਧੀ ਪਾ ਕੇ ਲਕਬ ਹਾਸਲ ਕਰ ਗਿਆ ਮੁਕਤਾ, ਤੇ 40 ਨੂੰ ਇਹੀ ਲਕਬ ਮਿਲਿਆ, ਮੁਕਤੇ ਪ੍ਰਚਲਿਤ ਹੋਏ। ਥੋੜਾ ਜਿਹਾ ਅੱਗੇ ਵਧਿਆ ਬਾਪੂ, ਨਾਜ਼ਮ ਵਜ਼ੀਰ ਖਾਨ ਨੂੰ ਮਿੱਟੀ 'ਚ ਮਿਲਾ ਕੇ ਕਮਰ ਕੱਸਾ ਜੰਗ ਦਾ ਖੋਲਿਆ, ਸਾਬੋ ਕੀ ਤਲਵੰਡੀ ਦਮ ਲਿਆ, ਜਗ੍ਹਾ ਦਾ ਨਾਮ ਪੈ ਗਿਆ ਦਮਦਮਾ ਸਾਹਿਬ। ਸਾਹ ਲਿਆ ਉੱਥੇ। ਸਾਰਿਆਂ ਨੂੰ ਖਬਰ ਹੋ ਗਈ ਵੀ ਗੁਰਦੇਵ ਟਿੱਕੇ ਨੇ ਮਾਲਵੇ। ਬਾਬਾ ਦੀਪ ਸਿੰਘ ਵੀ ਪੋਹਵਿੰਡ ਤੋਂ ਵਾਪਸ ਆਏ। ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਮਾਮਾ ਕਿਰਪਾਲ ਚੰਦ, ਭਾਈ ਮਨੀ ਸਿੰਘ, ਹੋਰ ਪਿਆਰੇ ਸਿੰਘ ਦਿੱਲੀ ਤੋਂ ਦਮਦਮਾ ਸਾਹਿਬ ਆਏ। ਉੱਥੇ ਫਿਰ ਬਾਬਾ ਮਨੀ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪ੍ਰਨਾਉਂਸ ਕਰਨੀ ਕਈਆਂ ਨੂੰ ਨਹੀਂ ਆਉਂਦੀ, ਅਰਥਾਂ ਦਾ ਅਨਰਥ ਹੋ ਜਾਂਦਾ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਧੁਰੋਂ ਆਈ ਅਗੰਮੀ ਬਾਣੀ ਹੈ। ਉਹ ਜਿਹੜਾ ਧੁਰੇ ਦਾ ਮਾਲਕ ਵਾਹਿਗੁਰੂ ਹੈ, ਬੀਸ ਬਿਸੂਏ ਜਾਂ ਮਨ ਠਹਿਰਾਨੇ, ਗੁਰ ਪਾਰ ਬ੍ਰਹਮ ਏਕੈ ਹੀ ਜਾਣੈ, ਤੂੰ ਉਹਦਾ ਰੂਪ ਹੈ, ਤੇਰੇ ਦੇਸ਼ ਦੀ ਬਾਣੀ ਹੈ, ਸਾਨੂੰ ਸ਼ੁੱਧ ਪੜ੍ਹਨੀ ਸਿਖਾ। ਮਹਾਗਿਆਨੀ, ਬ੍ਰਹਮ ਗਿਆਨੀ, ਹਰ ਭਾਸ਼ਾ ਵਿੱਚ ਨਿਪੁੰਨ ਮਹਾਂਪੁਰਸ਼ ਹੈ ਭਾਈ ਮਨੀ ਸਿੰਘ। ਤੇ ਨਿਮਰਤਾ ਵੇਖੋ, ਬਾਣੀ ਦੀ ਸੰਥਿਆ ਸਿਖਾਓ ਸਾਨੂੰ, ਅਰਥ ਸਿਖਾਓ। ਜਾਣਦੇ ਨੇ ਜਿਹੜੇ ਅਰਥ ਗੁਰੂ ਗੋਬਿੰਦ ਸਿੰਘ ਜਾਣਦਾ, ਉਹ ਬ੍ਰਹਮਵੇਤਿਆਂ ਤੋਂ ਵੀ ਅੱਗੇ ਦੀ ਬਾਤ ਹੈ, ਖੁਦ ਖੁਦਾ ਹੈ। ਸੰਥਿਆ ਬੜੀ ਜ਼ਰੂਰੀ ਹੁੰਦੀ ਹੈ। ਅੱਛਾ, ਮੈਂ ਇਹ ਨਹੀਂ ਕਹਿੰਦਾ ਵੀ ਬਾਣੀ ਨਾ ਪੜ੍ਹੋ ਤੁਸੀਂ, ਭਾਵੇਂ ਅਸ਼ੁੱਧ ਹੀ ਪੜ੍ਹਦੇ ਹੋ, ਜੇ ਰਸ ਆਉਂਦਾ ਪੜ੍ਹੋ। ਅਰਦਾਸ ਇਸੇ ਲਈ ਤੇ ਕਰੀਦੀ ਹੈ, ਬਾਪੂ ਲਗਾ ਮਾਤਰਾ ਦੀ ਗਲਤੀ ਹੋ ਗਈ, ਬਖਸ਼ ਦੇਈਂ, ਬਖਸ਼ ਵੀ ਦਿੰਦਾ। ਪਰ ਸ਼ੁੱਧ ਪੜ੍ਹੋਗੇ ਫਲ ਬਹੁਤਾ ਮਿਲੇਗਾ। ਸੌਖਾ ਸਮਝਾਵਾਂ, ਤੁਹਾਡੇ ਚੋਂ ਕਿਸੇ ਦਾ ਨਾਮ ਮੰਨ ਲਓ ਗੁਰਮੁਖ ਸਿੰਘ ਹੋਵੇ ਤੇ ਕੋਈ ਆਖੇ ਉਹ ਗੁਰਮੁਖਾ, ਤੁਹਾਡੇ ਚੋਂ ਕਿਸੇ ਦਾ ਨਾਮ ਖੜਗ ਸਿੰਘ ਹੋਵੇ, ਕੋਈ ਆਖੇ ਉਹ ਖੜਕੂ ਗੱਲ ਸੁਣ, ਪੁੱਠਾ ਨਾਂ ਲਵੇ, ਗੁੱਸਾ ਕਰੋਗੇ ਕਿ ਨਹੀਂ? ਆ ਬਾਣੀ ਕੀ ਹੈ? ਵਾਹਿਗੁਰੂ ਦੇ ਨਾਮ, ਕਰਮ ਨਾਮ ਨੇ ਸਾਰੇ ਦੇ ਸਾਰੇ। ਜਦੋਂ ਪੁੱਠੇ ਨਾਮ ਲੈਂਦੇ ਹੋ, ਲਗਾ ਮਾਤਰਾ ਦਾ ਫਰਕ ਪਾਉਂਦੇ ਹੋ, ਗਿਲਾ ਤੇ ਕਰਦਾ ਹੈ। ਠੀਕ ਹੈ, ਬਖਸ਼ਿੰਦਾ ਬਖਸ਼ ਦਿੰਦਾ, ਅਰਦਾਸ ਕਰੀਏ। ਤੇ ਜੇ ਸ਼ੁੱਧ ਲੈਣੀ ਨਾਮ ਸਿੱਖ ਲਓ, ਹੋਰ ਕੁਝ ਨਹੀਂ ਹੋਵੇਗਾ ਤੁਹਾਡੇ ਤੇ। ਇਸ ਕਰਕੇ ਸੰਥਿਆ ਜ਼ਰੂਰੀ ਹੈ। ਮਹਾਰਾਜ ਕਹਿੰਦੇ ਜਾਓ ਧੀਰਮਲ ਕੋਲੋਂ ਬੀੜ ਲੈ ਆਓ, ਮੈਂ ਸੰਥਿਆ ਕਰਾਉਣਾ ਹੈ। ਉਹ ਜਿਹੜੀ ਕਰਤਾਰਪੁਰੀ ਬੀੜ ਪ੍ਰਚਲਿਤ ਹੈ ਨਾ, ਇੱਥੇ ਅੰਮ੍ਰਿਤਸਰ ਰਾਮਸਰ ਵਿਖੇ 1661 ਬਿਕਰਮੀ ਸੰਮਤ ਗੁਰੂ ਅਰਜਨ ਸਾਹਿਬ ਨੇ ਭਾਈ ਗੁਰਦਾਸ ਕੋਲੋਂ ਲਿਖਵਾਈ। ਉਹ ਬਾਬੇ ਧੀਰਮਲ ਨੇ ਦੇਣ ਤੋਂ ਇਨਕਾਰ ਕਰ ਦਿੱਤਾ ਵੀ ਜੇ ਤੁਹਾਡਾ ਗੁਰੂ ਅਕਾਲ ਪੁਰਖ ਦਾ ਸਰੂਪ ਹੈ, ਗੁਰੂ ਨਾਨਕ ਦਾ ਦਸਵਾਂ ਜਾਮਾ ਹੈ, ਗੁਰੂ ਨਾਨਕ ਤੇ ਬਾਣੀ ਧੁਰੋਂ ਲਿਆਇਆ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾ ਲਓ, ਤੇ ਤੁਸੀਂ ਆਂਹਦੇ ਹੋ ਵੀ ਗੁਰੂ ਸਾਡਾ ਅਗੰਮੀ ਹਸਤੀ ਹੈ, ਫਿਰ ਨਕਲ ਮਾਰਨ ਲਈ ਗ੍ਰੰਥ ਕਿਉਂ ਮੰਗਦਾ? ਇਹ ਵੀ ਧੁਰੋਂ ਬਾਣੀ ਲਿਆਵੇ। ਅੱਛਾ, ਬੀੜਾਂ ਉਦੋਂ ਹੋਰ ਵੀ ਮੌਜੂਦ ਨੇ, ਭਾਈ ਬੰਨੋ ਵਾਲੀ ਬੀੜ ਮੌਜੂਦ ਹੈ, ਨੰਦ ਚੰਦ ਵਾਲੀ ਬੀੜ ਮੌਜੂਦ ਹੈ, ਡਰੌਲੀ ਪਈ ਹੈ। ਪਰ ਹੁਣ ਜੇ ਬੀੜ ਤੋਂ ਬਾਣੀ ਪੜ੍ਹਦੇ ਨੇ ਗੁਰਦੇਵ, ਤੇ ਤਰਕ ਉੱਥੇ ਹੀ ਰਹੇਗਾ ਵੀ ਇਹ ਗੁਰੂ ਨਾਨਕ ਵਾਲੀ ਜੋਤ ਨਹੀਂ। ਹੁਣ ਗਲੂਏ ਚੋਂ ਪ੍ਰਗਟ ਕਰਨੀ ਹੈ ਬਾਣੀ। ਭਾਈ ਮਨੀ ਸਿੰਘ ਕਲਮਾਂ ਫੜੋ, ਸ਼ਾਹੀ ਲੈ ਕੇ ਬੈਠੋ, ਮੈਂ ਬਾਣੀ ਲਿਖਵਾਉਣਾ, ਤੁਸੀਂ ਲਿਖਣੀ ਹੈ। ਬਾਬਾ ਦੀਪ ਸਿੰਘ ਜਦੋਂ ਸ਼ਾਹੀ ਮੁੱਕੇ ਤੁਸੀਂ ਤਿਆਰ ਕਰਨੀ ਹੈ, ਜਦੋਂ ਕਲਮ ਟੁੱਟੇ ਘਸ ਜਾਵੇ ਤੁਸੀਂ ਘੜਨੀ ਹੈ। 18 10 20 ਇੱਕ ਓੰਕਾਰ ਤੋਂ ਬਾਣੀ ਸ਼ੁਰੂ ਹੋਈ, ਗੁਰੂ ਤੇਗ ਬਹਾਦਰ ਜੀ ਦੇ ਸ਼ਲੋਕ ਸ਼ਬਦ ਵਿੱਚ ਲਿਖੇ ਗਏ। ਗੁਰੂ ਅਰਜਨ ਸਾਹਿਬ ਦੀ ਅਗੰਮੀ ਬਾਣੀ ਰਾਗਮਾਲਾ ਤੇ ਆਦਿ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੁੰਦੀ ਹੈ। ਅਰਦਾਸ ਹੋਈ, ਉੱਥੇ ਹੁਕਮਨਾਮਾ ਲਿਆ ਜਾਂਦਾ ਹੈ। ਭਾਈ ਮਨੀ ਸਿੰਘ ਦੀ ਅਗੰਮੀ ਰਸਨਾ ਤੋਂ ਗੁਰੂ ਕੇ ਬੋਲ ਪ੍ਰਗਟ ਹੋ ਰਹੇ ਸਨ। ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸਰਣ ਤੁਹਾਰੀ ਮਿਲੈ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਗੁਰਦੇਵ ਨੇ ਇੱਥੇ ਦਮਦਮੀ ਬੀੜ ਤਿਆਰ ਕੀਤੀ, 48 ਸਿੰਘਾਂ ਨੂੰ ਅਰਥ ਪੜ੍ਹਾਏ। ਬਾਬਾ ਮਨੀ ਸਿੰਘ, ਬਾਬਾ ਦੀਪ ਸਿੰਘ, ਬਾਬਾ ਰਾਮ ਕੌਰ ਜੀ, ਬਾਬਾ ਗੁਰਬਖਸ਼ ਸਿੰਘ ਆਦਿਕ ਇਹ ਪਿਆਰੇ ਗੁਰੂ ਕੇ ਸਿੱਖ। ਮਹਾਰਾਜ ਨਾ ਦੱਖਣ ਵੱਲ ਨੂੰ ਜਾਣ ਦੀ ਤਿਆਰੀ ਕਰਦੇ ਨੇ। ਨਾ ਵਿਸ਼ਤ ਹੈ ਰਾਸੀ ਦੋ ਬਾ ਗੁਫਤ ਹੈ ਜ਼ੁਬਾਂ ਬੇਬਾਇਦ ਕੇ ਈ ਘਰ ਰਾਹਤ ਰਸਾਂ। ਕਿਉਂ ਚਲੇ ਦੱਖਣ? ਜ਼ਫਰਨਾਮੇ 'ਚ ਲਿਖਿਆ ਪਾਤਸ਼ਾਹ ਨੇ, ਕਹਿੰਦੇ ਮੈਨੂੰ ਔਰੰਗਜ਼ੇਬ ਦੀ ਲਿਖਤੀ ਚਿੱਠੀ ਮਿਲੀ, ਮੂੰਹ ਜ਼ਬਾਨੀ ਸੁਨੇਹੇ ਮਿਲੇ ਵੀ ਆਪਾਂ ਮਿਲਾਪ ਕਰੀਏ, ਤੁਹਾਡੇ ਨਾਲ ਧੱਕਾ ਬੜਾ ਹੋਇਆ ਹੈ। ਹੁਣ ਸਮਾਂ ਬਣਿਆ ਤੇ ਮੈਂ ਜਾਣ ਦੀ ਤਿਆਰੀ ਕੀਤੀ ਹੈ।
ਮਹਾਰਾਜ ਨੇ ਸਾਰਿਆਂ ਨੂੰ ਬਖਸ਼ਿਸ਼ਾਂ ਕੀਤੀਆਂ। ਭਾਈ ਮਨੀ ਸਿੰਘ ਨੂੰ ਪੁੱਛਿਆ, ਕੀ ਮੰਗਦੇ ਹੋ? ਝੋਲੀ ਅੱਡ ਕੇ ਬਾਬਾ ਮਨੀ ਸਿੰਘ ਆਂਹਦਾ, ਮਹਾਰਾਜ, ਆਹ ਜਿਹੜਾ ਤੁਹਾਡਾ sikhi ਦਾ ਫਲਸਫਾ ਹੈ ਨਾ, ਜਿਹਦੇ 'ਚ ਅੱਜ ਪਰਪੱਕ ਆਂ ਮੈਂ, ਕੱਲ੍ਹ ਨੂੰ ਤਿਲਕ ਨਾ ਜਾਵਾਂ, ਮੇਰੀ sikhi ਕੇਸਾਂ ਸਵਾਸਾਂ ਨਾਲ ਨਿਭੇ। ਤੇ ਬਾਪੂ ਗੱਜ ਕੇ ਗੁਰੂ ਗੋਬਿੰਦ ਸਿੰਘ ਆਖਣ ਲੱਗਾ, ਭਾਈ ਮਨੀ ਸਿੰਘ, ਤੇਰਾ ਬੰਦ ਬੰਦ ਕੱਟਿਆ ਜਾ ਸਕਦਾ ਏ, ਪਰ ਤੇਰੀ sikhi ਨਹੀਂ ਕੱਟੀ ਜਾ ਸਕਦੀ, ਤੇਰੀ sikhi ਕੇਸਾਂ ਸਵਾਸਾਂ ਨਾਲ ਨਿਭੇਗੀ। ਬਾਬਾ ਦੀਪ ਸਿੰਘ ਨੇ ਇਹੀ ਮੰਗ ਰੱਖੀ, ਬਾਪੂ sikhi ਕੇਸਾਂ ਸਵਾਸਾਂ ਨਾਲ ਨਿਭੇ, ਮੇਰੇ ਗਲੂਏ ਦਾ ਪ੍ਰਣ ਪੂਰਾ ਕਰ ਦੇਈਂ, ਅਰਦਾਸ ਪੂਰੀ ਕਰੀਂ। ਗੁਰੂ ਗੋਬਿੰਦ ਸਿੰਘ ਗਰਜ ਕੇ ਆਂਹਦੇ, ਬਾਬਾ ਦੀਪ ਸਿੰਘ, ਤੇਰਾ ਸਿਰ ਕੱਟਿਆ ਜਾ ਸਕਦਾ ਹੈ, ਤੇਰਾ ਪ੍ਰਣ ਨਹੀਂ ਕੋਈ ਕੱਟ ਸਕਦਾ। sikhi ਕੇਸਾਂ ਸਵਾਸਾਂ ਨਾਲ ਨਿਭੇਗੀ। ਮਹਾਰਾਜ ਨੇ ਡਿਊਟੀਆਂ ਲਾਈਆਂ, ਭਾਈ ਮਨੀ ਸਿੰਘ ਗਾਂਹ ਸੰਥਿਆ ਕਰਵਾਓ ਜੋ ਅਸੀਂ ਤੁਹਾਨੂੰ ਕਰਵਾਈ ਹੈ। ਬਾਬਾ ਦੀਪ ਸਿੰਘ ਜੀ, ਤੁਸੀਂ ਦਮਦਮਾ ਸਾਹਿਬ ਟਿਕ ਕੇ ਸੰਥਿਆ ਦੀ ਜਾਰੀ ਰੱਖੋ। 23 ਸਾਵਣ 1763 ਬਿਕਰਮੀ ਸੰਮਤ ਨੂੰ ਦਮਦਮੀ ਟਕਸਾਲ ਦਾ ਆਗਾਜ਼ ਹੋਇਆ। ਟਕਸਾਲ ਹੁੰਦੀ ਜੀ ਜਿੱਥੇ ਸਿੱਕੇ ਘੜੀਦੇ ਨੇ, ਇਹ ਅਰਥਾਂ ਦੀ ਟਕਸਾਲ ਜਿੱਥੇ ਗਿਆਨੀ ਘੜੀਦੇ ਨੇ। ਤੋ ਇਉਂ ਦਮਦਮਾ ਸਾਹਿਬ ਅਰਥਾਂ ਦੀ ਟਕਸਾਲ ਸ਼ੁਰੂ ਹੋਈ, ਨਾਂ ਪੈ ਗਿਆ ਦਮਦਮੀ ਟਕਸਾਲ। ਇੱਥੋਂ ਫਿਰ ਪਾਤਸ਼ਾਹ ਆਪ ਦੱਖਣ ਵੱਲ ਚਲੇ। ਉੱਥੇ ਜਾ ਕੇ ਮਾਧੋ ਦਾਸ ਨੂੰ ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਸਾਜਿਆ ਖੰਡੇ ਦੀ ਪੌਲ ਬਖਸ਼ ਕਰਕੇ, ਸਤਿਗੁਰ ਮੇਰਾ ਤਾਣ ਨਿਤਾਣ, ਸਤਿਗੁਰ ਮੇਰਾ ਘਰ ਦੀ ਬਾਣ, but Guru is powerless। ਮਾਲਾ ਫੇਰਨ ਵਾਲੇ ਨੂੰ ਖੰਡੇ ਖੜਕਾਉਣ ਲਾ ਦਿੰਦਾ ਹੈ ਬਾਪੂ, ਐਸੀ ਅਜ਼ਮਤ ਬਖਸ਼ਦਾ ਹੈ। ਪੰਜ ਸਿੰਘ, ਪੰਜ ਤੀਰ, ਝੰਡੇ, ਬੁੰਗੇ, ਨਗਾਰੇ ਦੇ ਕੇ ਮੁਗਲੀਆ ਸਲਤਨਤ ਦੀ ਇੱਟ ਨਾਲ ਇੱਟ ਖੜਕਾਉਣ ਤੋਰਿਆ ਪੰਜਾਬ ਦੇਸ਼ ਵੱਲ। ਤੇ ਨਾਲ ਹੁਕਮਨਾਮੇ ਦਿੱਤੇ ਵੀ ਸਾਰੇ ਸਿੰਘਾਂ ਤੱਕ ਪੁੱਜਦੇ ਕਰ ਦੇਈਂ, ਸਿੰਘ ਸਾਥ ਦੇਣਗੇ ਤੇ ਫਤਿਹ ਹੋਣੀ ਹੈ ਤੇਰੀ। ਇੱਕ ਹੁਕਮਨਾਮਾ ਬਾਬਾ ਦੀਪ ਸਿੰਘ ਨੂੰ ਮਿਲਿਆ। ਇਹ ਚੱਲੇ ਦਮਦਮਾ ਸਾਹਿਬ ਤੋਂ, ਪਹੁੰਚਦੇ ਨੇ ਚੱਪੜਚਿੜੀ ਦੇ ਮੈਦਾਨ। ਇੱਥੇ khalsa ਇਕੱਤਰ ਹੋਇਆ। ਨਾਜ਼ਮ ਵਜ਼ੀਰ ਖਾਂ ਸੂਬਾ ਸਰਹੰਦ ਨੂੰ ਮਿੱਟੀ ਚ ਮਿਲਾਇਆ। ਹਿੰਦੁਸਤਾਨ ਦੇ ਸਭ ਤੋਂ ਵੱਡੇ ਸੂਬੇ ਦੀ ਇੱਟ ਨਾਲ ਇੱਟ ਖੜਕਾਈ। ਬਾਬਾ ਦੀਪ ਸਿੰਘ ਦਾ ਇਸ ਮੈਦਾਨੇ ਜੰਗ ਵਿੱਚ ਲੜਦਿਆਂ ਦੰਦ ਟੁੱਟਿਆ ਸੀ ਇੱਕ। ਕੇਸਗੜ੍ਹ ਸਾਹਿਬ ਸਮੁੱਚੇ khalsa ਪੰਥ ਵੱਲੋਂ ਬਾਬਾ ਦੀਪ ਸਿੰਘ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਿੰਦਾ ਸ਼ਹੀਦ ਦਾ ਖਿਤਾਬ ਦਿੱਤਾ। ਬਾਬਾ ਦੀਪ ਸਿੰਘ ਫਿਰ ਦਮਦਮਾ ਸਾਹਿਬ ਟਿਕੇ। ਸਮਾਂ ਬਣਿਆ, ਬਾਬਾ ਬੰਦਾ ਸਿੰਘ ਬਹਾਦਰ, ਘਰਵਾਲੀ ਸੁਸ਼ੀਲ ਕੌਰ, 4 ਸਾਲਾਂ ਦਾ ਫਰਜ਼ੰਦ ਅਜੈ ਸਿੰਘ, ਹੋਰ ਪਿਆਰੇ ਸਿੰਘ ਫਰੁੱਖਸੀਅਰ ਨੇ ਦਿੱਲੀ ਦੇ ਵਿੱਚ ਸ਼ਹੀਦ ਕਰ ਦਿੱਤੇ। ਖਾਲਸੇ ਤੇ ਬੜੀ ਭੀੜ ਪਈ ਹੈ, ਜੰਗਲਾਂ 'ਚ ਦਿਨ ਕੱਟਦਾ ਹੈ khalsa. ਬਾਬਾ ਦੀਪ ਸਿੰਘ ਉਹ ਸਮਾਂ ਫਿਰ ਤਕਰੀਬਨ 11 ਸਾਲ ਬਾਣੀ ਲਿਖਦੇ ਰਹੇ। ਚਾਰ ਬੀੜਾਂ ਆਦਿ ਗ੍ਰੰਥ ਸਾਹਿਬ ਦੀਆਂ ਗੁਰਮੁਖੀ 'ਚ, ਇੱਕ ਫਾਰਸੀ 'ਚ ਲਿਖੀ। ਪਹਿਲੀ ਬੀੜ ਲਿਖੀ ਹੈ 2 ਸੇਰ ਸੋਨੇ ਦੀ ਸ਼ਾਹੀ ਨਾਲ ਅਕਾਲ ਤਖਤ ਸਾਹਿਬ ਭੇਟ ਕੀਤੀ। ਦੂਜੀ ਬੀੜ ਕੇਸਗੜ੍ਹ ਸਾਹਿਬ, ਤੀਜੀ ਪਟਨਾ ਸਾਹਿਬ ਤੇ ਚੌਥੀ ਨੰਦੇੜ ਹਜੂਰ ਸਾਹਿਬ ਤਖਤ ਤੇ ਭੇਟ ਕੀਤੀ ਹੈ। ਬਹੁਤ ਪੋਥੀਆਂ ਲਿਖੀਆਂ, ਬਹੁਤ ਗੁਟਕਾ ਸਾਹਿਬ ਲਿਖੇ। ਬੜੀ ਮਹਾਨ ਸੇਵਾ ਹੈ ਬਾਣੀ ਲਿਖਣ ਦੀ। ਹਰ ਪੜ੍ਹ, ਹਰ ਲਿਖ, ਹਰ ਜਪ, ਹਰ ਗਾਓ, ਹਰ ਭਵਜਲ ਪਾਰ ਉਤਾਰੀ। ਬਾਣੀ ਲਿਖ, ਬਾਣੀ ਪੜ੍ਹ, ਬਾਣੀ ਹਿਰਦੇ 'ਚ ਵਸਾ, you will be emancipated, ਤੂੰ ਮੁਕਤ ਹੋ ਜਾਵੇਂਗਾ। ਸਮਾਂ ਆਇਆ ਜੀ 1748 ਈਸਵੀ, 1805 ਬਿਕਰਮੀ ਸੰਮਤ ਦਾ। ਵੱਡੇ 12 ਜਥੇ ਖਾਲਸੇ ਦੇ ਪ੍ਰਗਟ ਹੋਏ, ਛੋਟੇ ਛੋਟੇ 65 ਜਥਿਆਂ ਨੂੰ ਇਕੱਠਾ ਕਰਕੇ ਇਹ ਬਣੀਆਂ 12 ਮਿਸਲਾਂ। ਇਹਨਾਂ ਚੋਂ ਸ਼ਹੀਦਾਂ ਦੀ ਮਿਸਲ ਦੇ ਫਿਰ ਪਹਿਲੇ ਮੁਖੀ ਬਾਬਾ ਦੀਪ ਸਿੰਘ ਬਣਦੇ ਨੇ। ਤੋ ਇਸ ਪ੍ਰਕਾਰ ਦੇ ਨਾਲ khalsa ਦੋ ਹੱਥ ਉਸ ਵਕਤ ਕਰਨ ਲੱਗਾ ਹੈ ਅਹਿਮਦ ਖਾਨ ਅਬਦਾਲੀ ਨਾਲ, ਜੋ 1700 ਕੋਈ 47 ਈਸਵੀ ਦੇ ਵਿੱਚ ਨਾਦਰ ਸ਼ਾਹ ਅਫਸਾਰ ਦੀ ਮੌਤ ਤੋਂ ਬਾਅਦ ਬਾਦਸ਼ਾਹ ਬਣਿਆ ਸੀ ਅਫਗਾਨਿਸਤਾਨ ਦਾ। 1747-48 ਈਸਵੀ ਤੋਂ 1767-68 ਈਸਵੀ ਤੱਕ 20-21 ਸਾਲ ਹਿੰਦੁਸਤਾਨ ਤੇ ਵੱਡੇ 7-8 ਹਮਲੇ ਅਬਦਾਲੀ ਨੇ ਕੀਤੇ, ਛੋਟੀਆਂ ਕਈ ਮਾਰਾਂ ਮਾਰੀਆਂ। ਸਭ ਤੋਂ ਵੱਡੀ ਲੜਾਈ ਬੈਟਲ ਆਫ ਪਾਣੀਪਤ ਮਰਾਠਾ ਅੰਪਾਇਰ ਨਾਲ ਇਹਨੇ ਲੜੀ ਹੈ। ਮਰਾਠੇ ਉਹਦੇ ਬਾਅਦ ਉੱਠ ਨਹੀਂ ਸਕੇ, ਐਸੀ ਮਾਰ ਮਾਰ ਕੇ ਗਿਆ ਅਬਦਾਲੀ। ਦੁਰਾਨੀ ਡਾਇਨੈਸਟੀ ਦਾ ਮਾਲਕ। ਇੱਕ ਗਾਥਾ ਪ੍ਰਚਲਿਤ ਹੈ। ਇਹਨੇ ਨਾ ਆਪਣੇ ਫਰਜ਼ੰਦ ਤੈਮੂਰ ਨੂੰ ਗਵਰਨਰ ਆਫ ਲਾਹੌਰ ਲਾਇਆ ਸੀ। ਇਹ ਮਾਰ ਮਾਰ ਕੇ ਦਿੱਲੀਓਂ ਵਾਪਸ ਆ ਰਿਹਾ ਹੈ। ਗੁਰਿੱਲਾ ਵਾਰ ਲੜ ਕੇ ਖਾਲਸੇ ਨੇ ਰਾਤ ਨੂੰ ਲੁੱਟ ਲਿਆ। ਭਾਰਤ ਵਰਸ਼ ਦੀਆਂ ਬਹੁ ਬੇਟੀਆਂ ਜੋ ਬੰਦੀ ਬਣਾਈਆਂ ਸੀ, ਗਜ਼ਨੀ ਵੇਚਣ ਜਾ ਰਿਹਾ ਸੀ, ਉਹ ਖੋਹ ਲਈਆਂ, ਘਰੋਂ ਘਰ ਪੁੱਜਦੀਆਂ ਕੀਤੀਆਂ।
ਮਾਇਆ ਲੁੱਟ ਲਈ, ਲੁੱਟ ਲਈ, ਤੜਫਦਾ ਹੋਇਆ ਅਬਦਾਲੀ ਲਾਹੌਰ ਗਿਆ ਤੇ ਤੈਮੂਰ ਨੂੰ ਪੁੱਛਦਾ ਹੈ, ਇਹ ਕਿਹੜੀ ਬਲਾ ਟੱਕਰੀ ਮੈਨੂੰ ਰਾਤ? ਮੈਂ ਚੱਲਾਂ ਗਜ਼ਨੀ ਤੋਂ ਦਿੱਲੀ ਤਾਈਂ ਕੋਈ ਅੱਖਾਂ 'ਚ ਅੱਖਾਂ ਪਾਉਣ ਵਾਲਾ ਨਹੀਂ ਪੈਦਾ ਹੋਇਆ। ਮਰਾਠੇ ਉੱਠੇ ਸੀ, ਧੂੜ ਉਡਾ ਦਿੱਤੀ ਉਹਨਾਂ ਦੀ। ਇਹ ਕੌਣ ਨੇ ਜਿਹੜੇ ਮੇਰੇ ਤੋਂ ਨਹੀਂ ਡਰਦੇ? ਗਰਜਵੀਂ ਆਵਾਜ਼ ਵਿੱਚ ਭਰੇ ਦਰਬਾਰ ਦੇ ਅੰਦਰ ਜਦੋਂ ਅਬਦਾਲੀ ਗੂੰਜ ਪਾਉਂਦਾ ਹੈ, ਦਰਬਾਰੀਆਂ ਦਾ ਜਵਾਬ ਪ੍ਰਗਟ ਹੈ ਇਤਿਹਾਸ ਦੇ ਵਿੱਚ, ਮੁਰਸ਼ਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਇਓ ਹੈ, ਐਸੀ ਗਇਓ ਕਲਾਮ ਬਤਾਇ ਹੈ, ਜਿਸੇ ਬਨਾਏ ਸੁਧਾ ਜੇ ਲੈ ਹੈ, ਸੋਏ ਪਿਲਾਏ ਲੋਗਨ ਕੇ ਤਾਈਂ, ਸਿਆਰਗ ਤੇ ਸਿੰਗਲੇਤ ਬਨਾਈ, ਅਵਰ ਸਭਨ ਕੋ ਜੀਵ 84, ਮਾਨਤ ਆਪ ਤਾਹੇ ਅਵਿਨਾਸੀ। ਇਹਨਾਂ ਦਾ ਮੁਰਸ਼ਿਦ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਬੜਾ ਕਾਮਲ ਹੋਇਆ ਹੈ, ਕਰਾਮਾਤੀ ਹੋਇਆ ਹੈ, ਬਾਣੀ ਦਿੱਤੀ, ਕਲਾਮ ਦਿੱਤੀ, ਪਾਣੀ ਲੈ ਕੇ ਬਾਟੇ ਪਾ ਕੇ ਜਦੋਂ ਬਾਣੀ ਪੜ੍ਹਦੇ ਨੇ, ਆਬੇ ਹਯਾਤ ਅੰਮ੍ਰਿਤ ਬਣਦਾ ਹੈ, ਜਿਹੜਾ ਪੀਂਦਾ ਹੈ ਅਬਦਾਲੀ ਮੌਤ ਤੋਂ ਨਹੀਂ ਡਰਦਾ, ਤੇਰੇ ਕੋਲੋਂ ਕਿੱਦਾਂ ਡਰੇਗਾ? ਤੇ ਨਾਲ ਇੱਕ ਅੰਮ੍ਰਿਤ ਦਾ ਸਰੋਵਰ ਹੈ ਇਹਨਾਂ ਦੇ ਕੋਲ, ਲਾਉਂਦੇ ਨੇ ਚੁੱਭੀ ਅੰਮ੍ਰਿਤਸਰ ਆ ਕੇ ਉਹਦੇ ਵਿੱਚ ਨਵੇਂ ਨਰੋਏ ਹੋ ਜਾਂਦੇ ਨੇ, ਰੂਹਾਨੀ ਅਜ਼ਮਤ ਹਾਸਲ ਕਰ ਲੈਂਦੇ ਨੇ। ਇਹ ਨਹੀਂ ਡਰਦੇ ਕਿਸੇ ਤੋਂ। ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁੱਖ ਲਥ, ਬਾਣੀ ਆਂਹਦੀ ਹੈ ਨਾ, ਗੁਰੂ ਪਰਮੇਸ਼ਰ ਦੇ ਦਰ ਤੇ ਆਓ, ਅੰਦਰੂਨੀ ਤਾਕਤ ਮਿਲਦੀ ਹੈ, ਭੈ ਮਿਟਦਾ ਹੈ, ਰੋਗ ਸੋਗ ਮਿਟ ਜਾਂਦੇ ਨੇ। ਅੱਜ ਦੇ ਤਰਕ ਕਰਨ ਵਾਲੇ ਸਿੱਖ ਪ੍ਰਚਾਰਕਾਂ ਨਾਲੋਂ ਅਬਦਾਲੀ ਦੀ ਸਮਝ ਜ਼ਿਆਦਾ ਸੀ। ਇਹਨਾਂ ਨੂੰ ਆਪਣੇ ਅੰਮ੍ਰਿਤ ਦੀ ਤਾਕਤ ਦਾ ਅੰਦਾਜ਼ਾ ਹੀ ਨਹੀਂ, ਨਾ ਅੰਮ੍ਰਿਤ ਸਰੋਵਰ ਦੀ ਤਾਕਤ ਦਾ ਅੰਦਾਜ਼ਾ। ਕੋਈ ਹਰਿਮੰਦਰ ਨੂੰ ਇਮਾਰਤ ਕਹੀ ਜਾਂਦਾ ਮਾਮੂਲੀ, ਕੋਈ ਸਰੋਵਰ ਨੂੰ ਪਾਣੀ ਦੱਸੀ ਜਾਂਦਾ ਵੀ ਇਹਦੇ ਨਾਲ ਕੀ ਹੋਣਾ, ਇਹ ਤੇ ਪਿਆਸ ਬੁਝਾਉਣ ਲਈ ਹੈ। ਕਿੱਡੇ ਕਮਲੇ ਬੰਦੇ ਨੇ। ਆਹ ਰਾਵੀ ਵਗਦਾ, ਆਹ ਬਿਆਸ ਵਗਦਾ, ਆਹ ਹਰਿਮੰਦਰ ਸਾਹਿਬ ਸਰੋਵਰ ਇੱਧਰ, ਬਿਆਸ ਦੇ ਕੰਢੇ ਬਾਉਲੀ ਸਾਹਿਬ ਗੁਰਦੁਆਰਾ ਬਣਾਤਾ, ਪਾਣੀ ਦੀ ਕੋਈ ਕਮੀ ਸੀ ਜਿੱਥੇ ਜਿੱਥੇ ਸਰੋਵਰ ਬੌਲੀ ਬਣਾ ਛੱਡੇ ਗੁਰੂ ਨੇ? ਉਹ ਭਾਈ ਜੀ, ਪਾਣੀ ਦੇ ਕ੍ਰਿਸਟਲਸ ਸਟਰੋਂਗ ਹੁੰਦੇ ਨੇ, ਪੋਜ਼ਿਟਿਵ ਵਾਈਬਸ, ਪੋਜ਼ਿਟਿਵ ਬਾਤਾਂ ਅਸਰ ਕਰਦੀਆਂ ਨੇ। ਤੁਹਾਡੇ 70% ਪਾਣੀ ਹੈ, ਤੁਹਾਡੇ ਕੋਲ ਕੋਈ ਢਹਿੰਦੀ ਕਲਾ ਦੀ ਗੱਲ ਕਰੇ ਤੁਸੀਂ ਡਿੱਗ ਜੇ ਪੈਂਦੇ ਹੋ, ਖੁਸ਼ੀ ਦੀ ਗੱਲ ਕਰੇ ਖਿੜਦੇ ਹੋ। ਇਹ ਪਾਣੀ ਅਸਰ ਕਬੂਲ ਰਿਹਾ ਹੈ ਅੰਦਰ, ਇਹ ਬੈਕਟੀਰੀਆ ਅਸਰ ਕਬੂਲਦਾ ਹੈ, ਸੈਲਸ ਐਟਮਸ ਅਸਰ ਕਬੂਲਦੇ ਨੇ। ਇਹੀ ਸੈਲਸ ਐਟਮਸ ਪਾਣੀ ਦੇ ਵਿੱਚ ਨੇ, ਨੈਗੇਟਿਵਿਟੀ ਪੋਜ਼ਿਟਿਵਿਟੀ ਦਾ ਅਸਰ ਹੁੰਦਾ ਹੈ। ਇਹ ਹੀਲਿੰਗ ਵਾਟਰ ਬਣ ਚੁੱਕਿਆ ਹੈ 300-400 ਵਰ੍ਹੇ ਤੋਂ ਪੋਜ਼ਿਟਿਵ ਬਾਣੀ ਸੁਣ ਸੁਣ ਕੇ ਸਰੋਵਰ ਦਾ ਪਾਣੀ ਅੰਮ੍ਰਿਤ ਹੋਇਆ ਪਿਆ ਹੈ। ਬੜੇ ਬੜੇ ਜਾਪਾਨ ਦੇ ਸਾਇੰਟਿਸਟ ਨੇ ਪੁਸਤਕਾਂ ਲਿਖਤੀਆਂ ਪਾਣੀ ਦੀ ਅਜ਼ਮਤ ਤੇ। ਆ ਸਾਡੇ ਪੰਜ ਛੇ ਜਮਾਤਾਂ ਪੜ੍ਹੇ ਪ੍ਰਚਾਰਕਾਂ ਨੂੰ ਆਉਂਦਾ ਜਾਂਦਾ ਤਾਂ ਕੁਝ ਹੁੰਦਾ ਨਹੀਂ, ਲੈਕ ਆਫ ਨੌਲੇਜ ਕਹਿ ਲਓ, ਆਪਣੇ ਹੀ ਧਰਮ ਨੂੰ ਖੰਡਿਤ ਕਰੀ ਜਾਂਦੇ ਨੇ। ਹੋਲੀ ਵਾਟਰ ਹਰ ਧਰਮ 'ਚ ਮੰਨਿਆ ਗਿਆ। ਆ ਕ੍ਰਿਸਚਨ ਵੀ ਪਾਣੀ ਦੇ 'ਚ ਚੁੱਭੀ ਲੁਕਾਉਂਦੇ ਨੇ, ਆਂਹਦੇ ਪਾਪ ਘਟਣਗੇ। ਸਨਾਤਨ 'ਚ ਕੀ ਹੈ? ਤੀਰਥਾਂ ਤੇ ਜਲ। ਇਦਾਂ ਹੀ ਸਿੱਖ ਜਗਤ ਦੇ ਵਿੱਚ ਜਲ ਦੀ ਬਾਤ ਹੈ, ਇਦਾਂ ਹੀ ਇਸਲਾਮ 'ਚ ਆਬੇ ਹਯਾਤ ਦੀ ਬਾਤ ਹੈ। ਸਾਰੇ ਧਰਮਾਂ ਨੇ ਮੰਨਿਆ ਹੈ ਪਾਣੀ ਦੀ ਅਜ਼ਮਤ ਨੂੰ। ਅਗਰ ਉੱਥੇ ਪੋਜ਼ਿਟਿਵਿਟੀ ਹੈ, ਪੋਜ਼ਿਟਿਵ ਬੋਲ ਨੇ, ਰੱਬ ਦੀ ਬਰਕਤ ਉੱਥੇ ਪ੍ਰਗਟ ਹੁੰਦੀ ਹੈ। ਅਬਦਾਲੀ ਕਹਿੰਦਾ ਹੈ, ਜੇ ਅੰਮ੍ਰਿਤ ਸਰੋਵਰ ਰਹਿ ਗਿਆ, ਜੇ ਖੰਡੇ ਦੀ ਪੌਲ ਰਹਿ ਗਈ, ਤੈਮੂਰ ਤੂੰ ਗਵਰਨਰ ਨਹੀਂ ਰਹਿਣਾ ਲਾਹੌਰ ਦਾ, ਇਹਨਾਂ ਮੱਲ ਲੈਣਾ ਹੀ ਸਭ ਕੁਝ। ਮੈਂ ਅਗਲੀ ਵਾਰ ਆਵਾਂ, ਨਾ ਹਰਮੰਦਰ ਲੱਭੇ, ਨਾ ਸਰੋਵਰ ਲੱਭੇ, ਨਾ ਪੰਜ ਸਿੰਘ ਹੀ ਲੱਭਣੇ ਚਾਹੀਦੇ ਨੇ। ਅੰਮ੍ਰਿਤ ਕਿਵੇਂ ਤਿਆਰ ਕਰਨਗੇ? ਖੁਰਾ ਖੋਜ ਮਿਟਾ ਦਿਓ ਸਿੰਘਾਂ ਦਾ। ਤੈਮੂਰ ਅਬਦਾਲੀ ਦੇ ਹੁਕਮ ਵਿੱਚ ਉੱਠਦਾ ਹੈ, ਫੌਜ ਤਿਆਰ ਹੁੰਦੀ ਹੈ। 1757 ਈਸਵੀ ਦੀ ਬਾਤ ਹੈ। ਤੈਮੂਰ ਦੇ ਹੁਕਮ ਦੇ ਵਿੱਚ ਜਹਾਨ ਖਾਨ ਫੌਜਾਂ ਲੈ ਕੇ ਹਰਿਮੰਦਰ ਸਾਹਿਬ ਢਾਉਂਦਾ, ਸਰੋਵਰ ਪੂਰਦਾ ਹੈ। ਖਾਲਸੇ ਦਾ ਖੁਰਾ ਖੋਜ ਮਿਟਾਉਣ ਲਈ ਉਤਾਵਲਾ ਹੋਇਆ, ਬੇਅਦਬੀ ਕਰ ਬੈਠਾ ਸਰੋਵਰ ਦੀ। 75-76 ਵਰ੍ਹਿਆਂ ਦਾ ਬਾਪੂ ਬੈਠਾ ਸੀ ਦਮਦਮਾ ਸਾਹਿਬ ਦੀ ਧਰਤੀ ਤੇ, ਕਲਮ ਲੈ ਕੇ ਬਾਣੀ ਲਿਖੇ, ਕੰਨ 'ਚ ਫੂਕ ਮਾਰੀ ਸਿੰਘ ਨੇ, ਬਾਬਾ ਦੀਪ ਸਿਆਂ, ਸਰੋਵਰ ਪੂਰ ਦਿੱਤਾ ਗਿਆ, ਹਰਮੰਦਰ ਦੀ ਬੇਅਦਬੀ ਹੋ ਗਈ ਹੈ, ਮੁਕੱਦਸ ਜਗ੍ਹਾ ਸਾਡੀ ਬੇਅਦਬ ਲੋਕਾਂ ਨੇ ਨੁਕਸਾਨ ਦਿੱਤੀ ਹੈ। ਕਲਮ ਦਿੱਤੀ ਰੱਖ। 18 ਸੇਰ ਦਾ ਖੰਡਾ ਲੈ ਕੇ ਬਾਬਾ ਦੀਪ ਸਿੰਘ ਚੱਲਿਆ। ਆ ਤਰਨਤਾਰਨ ਸਾਹਿਬ ਦੇ ਨੇੜੇ ਪਿੰਡ ਫਤਿਹ ਚੱਕ, ਖੰਡੇ ਨਾਲ ਇੱਕ ਲਕੀਰ ਖਿੱਚੀ, 5000 ਸੂਰਮਾ ਨਾਲ ਸੀ ਇੱਥੇ। ਔਰ ਗਰਜਵੀਂ ਆਵਾਜ਼ ਵਿੱਚ ਜੋ ਬੋਲਿਆ, ਇੱਕ ਇੰਗਲਿਸ਼ ਦਾ ਵਿਦਵਾਨ ਕਹਿੰਦਾ ਹੈ, "Only those warriors who love Harmandir Sahib more than their lives should come forward." ਜਿਹਨੂੰ ਹਰਮੰਦਰ ਪਿਆਰਾ ਹੈ, ਲਕੀਰੋਂ ਪਾਰ ਆ ਜਾਓ, ਜਿਹਨੂੰ ਜਾਨ ਪਿਆਰੀ ਹੈ, ਉਹ ਘਰ ਨੂੰ ਮੁੜ ਜਾਓ।
ਕੈਸੇ ਅਗੰਮੀ ਸੂਰੇ ਸਨ ਸਾਡੇ ਵੱਡੇ ਵਡੇਰੇ। ਉਹਨਾਂ ਨਾ ਬਾਣੀ ਨਾਲ ਮੋਹ ਜਿੱਤਿਆ ਸੀ, ਨਾ ਘਰ ਦਾ ਮੋਹ, ਨਾ ਘਰ ਵਾਲੀ ਦਾ, ਨਾ ਬੱਚਿਆਂ ਦਾ। 5000 ਸੂਰਮੇ ਲਕੀਰੋਂ ਪਾਰ ਹੋ ਗਿਆ, ਹਰਮੰਦਰ ਪਿਆਰਾ ਸਾਨੂੰ। ਅੱਜ ਮੋਰਚਾ ਲਾ ਕੇ ਵੇਖੋ, ਲਕੀਰ ਖਿੱਚਣ ਵਾਲਾ ਵੀ ਭਾਵੇਂ ਦੌੜੀ ਜਾਵੇ ਨਾਲ ਹੀ, ਟੱਪਣੀ ਤੇ ਕਿਸੇ ਨੇ ਕੀ ਹੈ। ਅੱਜ ਸਿਪਾਹੀ ਜ਼ਿਆਦੇ ਨੇ, ਸੰਤ ਹੈ ਨਹੀਂ, ਨਾਮ ਅਭਿਆਸ ਹੈ ਨਹੀਂ। ਨਾਮ ਅਭਿਆਸ ਤੋਂ ਬਿਨਾਂ ਮੋਹ ਨਹੀਂ ਜਿੱਤਿਆ ਜਾਣਾ। ਮੋਹ ਜਿੱਤੇ ਤੋਂ ਬਿਨਾਂ ਲੱਖਾਂ ਨਾਲ ਨਹੀਂ ਲੜਿਆ ਜਾਂਦਾ ਹੁੰਦਾ। ਇਧਰੋਂ ਹਵਾਈ ਫਾਇਰ ਆਉਂਦਾ, ਫੌਜਾਂ ਇਹਨੂੰ ਭੱਜ ਜਾਂਦੀਆਂ। ਇਦਾਂ ਨਹੀਂ ਮੋਰਚੇ ਜਿੱਤੇ ਜਾਂਦੇ। ਜਿੰਨਾ ਚਿਰ ਮਨ ਕਰਕੇ ਤਕੜੇ ਨਹੀਂ ਹੁੰਦੇ, ਫਿਰ ਤਨ ਸਾਥ ਦਵੇਗਾ। ਕੱਲੇ ਤਨ ਨੇ ਕੁਝ ਨਹੀਂ ਸਵਾਰਨਾ, ਮਨ ਤਕੜਾ ਚਾਹੀਦਾ ਹੈ। ਜੇ ਸਰੀਰ ਕਰਕੇ ਅਜ਼ਮਤ ਬੁਲੰਦ ਰਹਿੰਦੀ ਤੇ ਜੰਗਲ ਦਾ ਰਾਜਾ ਹਾਥੀ ਚਾਹੀਦਾ ਸੀ। ਜਿਗਰੇ ਨਾਲ ਲੜਾਈਆਂ ਲੜੀਦੀਆਂ ਨੇ। ਸ਼ੇਰ ਸਰੀਰ ਕਰਕੇ ਕੱਖ ਵੀ ਨਹੀਂ, ਜਿਗਰਾ ਕਰਕੇ ਵੱਡਾ ਹੈ। ਤੋ ਜਿਗਰ, ਇਹ ਮਨ, ਇਹ ਅਜ਼ਮਤ ਹੀ ਨਾਮ ਕਰਕੇ ਹੁੰਦਾ, ਜੋ ਸਾਡੇ ਕੋਲ ਹੈ ਨਹੀਂ। ਜੋ ਸੂਰਾ ਤਿਸ ਹੀ ਹੋਏ ਮਰਨਾ, ਜੋ ਭਾਗੈ ਤਿਸ ਜੋਨੀ ਫਿਰਨਾ। ਇਹ ਸਭ ਸੂਰਮੇ ਸਨ, ਜਾਣਦੇ ਨੇ ਜੇ ਪਿੱਠ ਦਿੱਤੀ ਜੂਨਾਂ 'ਚ ਫਿਰਾਂਗੇ। ਚੱਲ ਪਏ ਅਜ਼ਮਤ ਵਿਖਾਉਣ। ਅੱਜ ਇੱਥੇ ਇੱਕ ਟਾਹਲਾ ਸਾਹਿਬ ਹੈ ਅੰਮ੍ਰਿਤਸਰ ਦੇ ਬਾਹਰ ਗੁਰਦੁਆਰਾ। 30-32 ਵਰ੍ਹਿਆਂ ਦਾ ਪਠਾਣਾਂ ਦਾ ਆਗੂ ਜਮਾਲ ਸ਼ਾਹ ਵੀ ਆਂਹਦੇ ਨੇ, ਇਹਦਾ ਨਾਂ ਅਮਾਨ ਖਾਨ ਵੀ ਪ੍ਰਚਲਿਤ ਹੈ। ਉਹ ਕਹਿੰਦਾ, ਬਾਪੂ ਦੀਪ ਸਿੰਘ, ਬਗਾਨੇ ਪੁੱਤ ਮਰਵਾਉਣਾ ਹੈ, ਆ ਦੋ ਹੱਥ ਕਰ ਮੇਰੇ ਨਾਲ, ਮੈਂ ਮੋਇਆ ਮੇਰੀ ਫੌਜ ਹੱਥ ਜੋੜੇਗੀ, ਤੂੰ ਮੋਇਆ khalsa ਹੱਥ ਜੋੜ ਦਵੇ। ਬਾਬਾ ਦੀਪ ਸਿੰਘ ਕਹਿੰਦਾ, ਕੀ ਉਡੀਕਦਾ ਏ, ਵਾਰ ਕਰ। ਘਮਸਾਨ ਦਾ ਯੁੱਧ ਮਚਿਆ। ਪੰਥ ਪ੍ਰਕਾਸ਼ ਦੇ ਬੋਲ ਨੇ, ਚਲੀ ਤੇਗ ਅਤ ਬੇਗ ਸੈ, ਦੁਹੂ ਕੇਰ ਬਲਵਾਰ, ਉਤਰ ਗਏ ਸਿਰ ਦੁਹੂ ਕੇ, ਪਰੇ ਪਰਸ ਇੱਕ ਸਾਰ। ਲੜਦਿਆਂ ਲੜਦਿਆਂ ਸਾਂਝਾ ਵਾਰ ਚੱਲਿਆ, ਦੋਵਾਂ ਸੂਰਿਆਂ ਦੇ ਸਿਰ ਤੇ ਧੜ ਜੁਦਾ ਜੁਦਾ ਹੋਏ ਪਏ ਨੇ। ਢਿਗਤੈ ਏਕ ਸਿੰਘ ਪਿਕ ਕਹਿਓ, ਪਰਨ ਤੁਹਾਰ ਦੀਪ ਸਿੰਘ ਰਹਿਓ। ਗੁਰਪੁਰ ਜਾਏ ਸੀਸ ਮੈਂ ਦੇਹੋਂ, ਸੋ ਤੋ ਦੋਏ ਕੋਸ ਇਸ ਥੈਹੋਂ। ਬਾਬਾ ਦੀਪ ਸਿੰਘ, ਹੋਣੀ ਦੇ ਅੱਗੇ ਕਿਸੇ ਦਾ ਪਰਨ ਨਹੀਂ ਟਿਕਦਾ। ਤੂੰ ਆਖਿਆ ਸੀ ਅਰਦਾਸ ਕਰਦਿਆਂ ਮੈਂ ਸਿਰ ਹਰਮੰਦਰ ਚੜਾਉਣਾ ਹੈ। ਇੱਥੋਂ ਕੁਝ ਕੋਹਾਂ ਦੀ ਦੂਰੀ ਤੇ ਹਰਮੰਦਰ ਰਹਿ ਗਿਆ। ਵੇਖ ਲਾ, ਮੌਤ ਨੇ ਤੇਰੀ ਇੱਕ ਨਹੀਂ ਚੱਲਣ ਦਿੱਤੀ, ਪਰ ਅੱਜ ਚੱਲੇਗੀ। ਇੱਥੇ ਹੋਣੀ ਦੇ ਖਸਮ ਦੀ ਬਖਸ਼ਿਸ਼ ਹੋਈ ਹੈ ਬਾਬਾ ਦੀਪ ਸਿੰਘ ਨੂੰ, ਜਿਹਦਾ ਨਾਂ ਗੁਰੂ ਗੋਬਿੰਦ ਸਿੰਘ ਹੈ। ਇਤਿਹਾਸ ਦੇ ਵਿੱਚ ਲਿਖਿਆ ਹੈ, ਸੁਣ ਸਿੰਘ ਜੀ ਨਿਜ ਪਰਨ ਸੰਭਾਰਾ, ਨਿਜ ਸਿਰ ਬਾਮ ਹਾਥ ਨਿਜ ਧਾਰਾ, ਦਾਹਿਨੇ ਹਾਥ ਤੇਗ ਖਰ ਧਾਰਾ, ਵਜਨ ਜਾਹੇ ਥਾ ਸੇਰ 18। ਧੜ ਉੱਠਿਆ, ਖੱਬੇ ਹੱਥ ਸੀਸ ਲੈ ਲਿਆ, ਸੱਜੇ ਹੱਥ 18 ਸੇਰ ਦਾ ਖੰਡਾ ਲੈ ਕੇ 75 ਵਰ੍ਹਿਆਂ ਦਾ ਬੁੱਢਾ ਮੈਦਾਨੇ ਜੰਗ ਵਿੱਚ ਜਦੋਂ ਖੰਡਾ ਵਾਹੁੰਦਾ ਹਰਿਮੰਦਰ ਵੱਲ ਵਧਿਆ, ਦੌੜ ਪਏ ਪਠਾਣ। ਜਰਨੈਲ ਰੋਕ ਰੋਕ ਕੇ ਪੁੱਛਦੇ ਨੇ, ਲੂਣ ਖਾਂਦੇ ਹੋ ਮੁਗਲੀਆ ਸਲਤਨਤ ਦਾ, ਪਠਾਣਾਂ ਦਾ, ਲਾਹੌਰ ਦਰਬਾਰ ਦਾ, ਕਿਉਂ ਨਮਕ ਹਰਾਮੀ ਬਣਦੇ ਹੋ? ਲੜੋ ਸਿੰਘਾਂ ਨਾਲ। ਤੇ ਪਠਾਣ ਨਾਲੇ ਪਿੱਛੇ ਨੂੰ ਵੇਂਹਦੇ ਨੇ ਤੇ ਨਾਲੇ ਉੱਚੀ ਉੱਚੀ ਆਂਹਦੇ ਨੇ, ਖਾਨ ਸਾਹਿਬ, ਸੂਰਿਆਂ ਨਾਲ ਜੰਗ ਲੜ ਸਕਦੇ ਆਂ, ਸਿੰਘਾਂ ਨਾਲ ਜੰਗ ਲੜ ਸਕਦੇ ਆਂ, ਆਹ ਮੋਇਆਂ ਨਾਲ ਜੰਗ ਕਿੱਦਾਂ ਲੜੀਦੀ ਹੈ, ਇਹ ਸਾਨੂੰ ਸਿਖਾਇਆ ਹੀ ਨਹੀਂ ਗਿਆ। ਇਹ ਬਿਨਾਂ ਸਿਰ ਤੋਂ ਲੜਦੇ ਨੇ, ਸਾਨੂੰ ਲੜਨਾ ਨਹੀਂ ਆਉਂਦਾ। ਤਨਖਾਹ ਜਿਉਂਦੇ ਜਾਗਦੇ ਸਿੰਘਾਂ ਨਾਲ ਲੜਨ ਦੀ ਲੈਂਦੇ ਆ, ਮੋਇਆਂ ਨਾਲ ਲੜਨ ਦੀ ਨਹੀਂ ਲੈਂਦੇ। ਪਠਾਣਾਂ ਦੇ ਆਹੂ ਲਾਹੁੰਦਾ ਬਾਬਾ ਦੀਪ ਸਿੰਘ ਤੁਰਿਆ ਗਿਆ, ਹਰਮੰਦਰ ਸਾਹਿਬ ਦੀ ਪਰਿਕਰਮਾ 'ਚ ਆਇਆ। ਜਿੰਨੇ ਪਠਾਣ ਤਾਇਨਾਤ ਨੇ, ਸਾਰਿਆਂ ਦੇ ਸਿਰ ਧੜਾਂ ਨਾਲੋਂ ਲਾਹ ਕੇ ਗੁਰੂ ਰਾਮਦਾਸ ਦੇ ਚਰਨਾਂ 'ਚ ਸੀਸ ਰੱਖ ਕੇ ਦੋਵੇਂ ਹੱਥ ਜੋੜ ਕੇ ਆਖਣ ਲੱਗਾ, ਬਾਪੂ, ਸਾਰਾ ਜੀਵਨ ਗੁਰਮਤਿ ਦਾ ਧਾਰਨੀ ਬਣ ਕੇ ਰਿਹਾ ਮੈਂ, ਅੱਜ ਸਮਾਂ ਆਇਆ ਈ, ਮੈਨੂੰ ਫਲ ਦੇ, ਮੁਕਤੀ ਬਖਸ਼। ਆ ਛੱਲਾਂ ਸਾਗਰ 'ਚ ਅਭੇਦ ਕਰ ਲੈ, ਆ ਜੋਤ ਆਪਣੇ ਨਿਰਗੁਣ ਸਰੂਪ 'ਚ ਅਭੇਦ ਕਰ ਲੈ। ਤੂੰ ਸ਼ਰਤ ਵੀ ਤੇ ਇਹੀ ਰੱਖੀ ਹੈ ਨਾ, ਜਿਹੜਾ ਸਿਰ ਦਿੰਦਾ ਉਹਨੂੰ ਤੇਰੀ ਗੋਦ ਮਿਲਦੀ ਹੈ। ਇੰਨਾ ਕਹਿ ਕੇ ਸਦਾ ਦੇ ਲਈ ਗੁਰੂ ਰਾਮਦਾਸ ਵਿੱਚ ਇੱਕ ਮਿੱਕ ਹੋ ਗਿਆ ਬਾਬਾ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਆਂਹਦੇ ਜੀ ਸਿਰ ਲੱਥਿਆ ਹੋਵੇ ਤੇ ਬੰਦਾ ਜ਼ਿੰਦਾ ਨਹੀਂ ਹੋ ਸਕਦਾ। ਦੋ ਤਾਕਤਾਂ ਨੇ ਜੋ ਮੋਇਆ ਜ਼ਿੰਦਾ ਕਰਦੀਆਂ ਨੇ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। If it pleases God, the body is even preserved without the breath of life. ਰੱਬ ਨੂੰ ਭਾਵੇ ਤੇ ਬਿਨਾਂ ਸਾਹ ਤੋਂ ਬੰਦਾ ਜ਼ਿੰਦਾ ਹੁੰਦਾ। ਉਸ ਖੁਦਾ ਦਾ ਸਰਗੁਣ ਸਰੂਪ ਗੁਰੂ ਗੋਬਿੰਦ ਸਿੰਘ, ਸਤਿਗੁਰ ਮੇਰਾ ਸਰਬ ਪ੍ਰਤਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ। My true Guru kills and revives. Guru Granth Sahib ਕਹਿੰਦੇ ਗੁਰੂ ਵੀ ਜ਼ਿੰਦਾ ਕਰ ਦਿੰਦਾ। ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਬਾਣੀ ਕਹਿ ਰਹੀ ਹੈ ਜ਼ਿੰਦਾ ਕਰ ਦਿੰਦਾ, ਤੁਸੀਂ ਕਾਹਦੀ katha ਸੁਣਾਉਣ ਲੱਗ ਪੈਂਦੇ ਹੋ? ਮੰਨਦੇ ਫੁਰਨੇ ਦੀ? ਅਖੇ ਜੀ ਅਸੀਂ ਨਹੀਂ ਮੰਨਦੇ।
ਅੱਛਾ, ਤੁਸੀਂ ਨਹੀਂ ਮੰਨਦੇ ਤੇ katha ਕਰਨੀ ਛੱਡੋ। ਸਾਇੰਸ ਕਹਿੰਦੀ ਹੈ ਨਹੀਂ ਬੰਦਾ ਜ਼ਿੰਦਾ ਹੁੰਦਾ, ਇਹ ਆਂਹਦੇ ਜੀ ਅਸੀਂ ਸਾਇੰਸ ਨੂੰ ਮੰਨਦੇ ਹਾਂ। ਜਾਓ ਜਾ ਕੇ ਪ੍ਰੋਫੈਸਰ ਬਣੋ ਸਾਇੰਸ ਦੇ। ਇੱਥੇ katha ਕਰਨੀ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਸੁਣਾਇਆ ਜਾਣਾ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜੇ ਅਵਰ ਨਾ ਕੋਈ। ਮੈਂ ਕੀ ਆਹਨਾ, ਤੁਸੀਂ ਕੀ ਆਂਹਦੇ ਹੋ, ਫੁਰਨੇ ਕੀ ਨੇ, ਇੱਥੇ ਇਹ katha ਨਾ ਕਰਿਆ ਕਰੋ। ਬਾਣੀ ਆਂਹਦੀ ਹੈ ਗੁਰੂ ਸੁੱਕਿਆਂ ਨੂੰ ਹਰੇ ਕਰ ਦਿੰਦਾ ਹੈ। ਇਸੇ ਗਾਥਾ ਨੂੰ ਬਿਆਨ ਕਰਦਾ ਇੱਕ ਸ਼ੇਰ ਲਿਖਿਆ ਹੋਇਆ ਫਾਰਸੀ ਦਾ। ਜ਼ ਖਾਕ ਬਰਖਾਸਤ ਦੀਪ ਸਿੰਘ ਬੇਸਰ ਦਰ ਕਫ, ਗੋਯਦ ਬੰਤਾ ਸਿੰਘ ਗੁਫਤ ਚਿਰਾਗੇ ਖੂਨੀਨ ਇਸ਼ਕ ਸੁਜ਼ੀਦ ਬੇ ਰਹਿਨਫ। ਉਹ ਬਾਬਾ ਦੀਪ ਸਿੰਘ ਜਿਹਦੀ ਐਸੀ ਬੁਲੰਦ ਹਸਤੀ ਸੀ, ਮਿੱਟੀ ਹੋਇਆ ਪਿਆ ਸੀ, ਪੱਬਾਂ ਤੇ ਉੱਠ ਖਲੋਤਾ, ਖੱਬੇ ਹੱਥ ਲੈ ਕੇ ਸਿਰ, ਸੱਜੇ ਫੜ ਕੇ ਖੰਡਾ, ਇਦਾਂ ਜਗਮਗਾਉਂਦਾ ਤੁਰਿਆ ਗਿਆ ਜਿੱਦਾਂ ਕਈ ਵਾਰ ਆਪਾਂ ਵੇਖਦੇ ਆ ਨਾ, ਤੇਲ ਮੁੱਕਿਆ ਹੋਵੇ ਤੇ ਦੀਵਾ ਫਿਰ ਫੜਫੜਾਉਂਦਾ ਰਹਿੰਦਾ ਹੈ। ਉਹਦੀ ਜੋਤ ਸਦਾ ਪ੍ਰਗਟ ਰਹੇਗੀ, ਉਹ ਮਿਟ ਕੇ ਵੀ ਸਰੀਰ ਕਰਕੇ ਸਾਡੀ ਕੌਮ ਨੂੰ ਰੌਸ਼ਨੀ ਦਿੰਦਾ ਰਹੇਗਾ। ਜੇ ਕਿਸੇ ਗੁਰਸਿੱਖ ਦਾ ਅਗੰਮੀ ਜੀਵਨ ਦੇਖਣਾ ਹੈ, sikhi ਦੀ ਡੈਫੀਨੇਸ਼ਨ ਅੱਖਾਂ ਸਾਹਮਣੇ ਵੇਖਣੀ ਹੈ, ਤੇ ਬਾਬਾ ਦੀਪ ਸਿੰਘ ਦਾ ਇਤਿਹਾਸ ਪੜ੍ਹ ਲਿਓ। ਸਿਰ ਕਿਹਦੇ ਲਈ ਦਿੱਤਾ? ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ, ਹਰ ਹਾ ਨਾਨਕ ਕਸਮਲ ਜਾਹੇ ਨਾਇਆ ਰਾਮਦਾਸ ਸਰ। ਜੇ ਹਰਿਮੰਦਰ ਸਾਹਿਬ ਦਾ ਸਰੋਵਰ ਪਾਣੀ ਪੀਣ ਲਈ ਬਣਿਆ, ਸਿਰਫ ਪਿਆਸ ਬੁਝਾਉਣ ਲਈ ਜਾਂ ਨਹਾ ਕੇ ਕੱਲੀ ਜਾਤ ਪਾਤ ਹੀ ਖਤਮ ਕਰਨ ਲਈ ਬਣਿਆ, ਇਹਦੀ ਖਾਸੀਅਤ ਨਹੀਂ, ਤੇ ਬਾਬਾ ਦੀਪ ਸਿੰਘ ਨੇ ਤੇ ਕੰਮ ਕੋਈ ਚੰਗਾ ਫਿਰ ਕੀਤਾ ਹੀ ਨਾ ਹੋਇਆ। ਐਵੇਂ 5000 ਸਿੰਘਾਂ ਨੂੰ ਸ਼ਹੀਦ ਕਰਾ ਬੈਠਾ। ਔਰ ਰਾਹ 'ਚ ਹਰੀਕੇ ਪੱਤਣ ਪੈਂਦਾ ਸੀ, ਦਰਿਆ ਉੱਥੇ ਹੈ, ਇੱਕ ਟੋਆ ਮਾਰ ਕੇ ਉੱਥੇ ਚੁਬੱਚਾ ਬਣਾ ਲੈਂਦੇ, ਉੱਥੇ ਪਾਣੀ ਪੀ ਲਿਆ ਕਰਦੇ ਲੋਕ। ਕੀ ਖਾਸੀਅਤ ਹੈ ਅੰਮ੍ਰਿਤ ਸਰੋਵਰ ਦੀ? ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, by taking bath in the sacred pool of Guru Ramdas, your all sins and sufferings will be washed away. ਹਾਂ, ਤੇਰੇ ਕਸਮ ਮਿਟਣਗੇ, ਤੇਰੀ ਮੈਲ ਲੱਥੇਗੀ, ਤੇਰੇ ਰੋਗ ਸੋਗ ਮਿਟਣਗੇ। ਨਾਮ ਦੇ ਸਰੋਵਰ ਵਿੱਚ ਮਨ ਦੀ ਚੁੱਭੀ ਲਵਾਈਂ, ਮਨ ਨਵਾਂ ਨਰੋਆ। ਅੰਮ੍ਰਿਤ ਸਰੋਵਰ ਵਿੱਚ ਤਨ ਦੀ ਚੁੱਭੀ ਲਵਾਈਂ, ਤੇਰਾ ਤਨ ਨਵਾਂ ਨਰੋਆ ਹੋ ਜਾਵੇਗਾ। ਇਹ ਗੁਰੂ ਅਰਜਨ ਨੇ ਖੁਦ ਖੁਦਾ ਨੇ ਸਾਜਿਆ ਸੀ, ਤਾਂ ਮੁਕੱਦਸ ਹੈ। ਤਾਂ ਬਾਬਾ ਦੀਪ ਸਿੰਘ ਨੇ ਸਿਰ ਦਿੱਤਾ। ਤੇ ਗਿਆਨੀ ਜਨ ਆਮ ਹੀ ਆਂਹਦੇ ਹੁੰਦੇ ਨੇ, ਓਏ ਅਦਬ ਦੇ ਨਾਲ ਤੁਰਿਆ ਕਰ ਪਰਕਰਮਾ ਦੇ ਵਿੱਚ। ਕੱਲੀ ਕੱਲੀ ਸਰੋਵਰ ਦੀ ਪਰਕਰਮਾ ਦੀ ਸਿੱਲ ਹੇਠਾਂ ਲੱਖਾਂ ਸਿਰ ਲੱਗੇ ਨੇ ਸਿੰਘਾਂ ਦੇ। ਇਹਦੀ ਐਸੀ ਮਹਿਮਾ ਹੈ, ਅਸੀਂ ਰੋਜ਼ ਅਰਦਾਸ 'ਚ ਤਰਲਾ ਕਰਦੇ ਹਾਂ, ਰੋਜ਼ ਬੇਨਤੀ ਕਰਦੇ ਹਾਂ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਸਾਨੂੰ ਬਾਪੂ ਇਹ ਦਾਨ ਦੇ। ਅੱਜ ਵੇਖੋ ਬਾਬਾ ਦੀਪ ਸਿੰਘ ਦੀ ਕਿੰਨੀ ਮਹਿਮਾ ਹੋ ਰਹੀ ਹੈ। ਕਈਆਂ ਨੂੰ ਬਹੁਤ ਪ੍ਰੋਬਲਮ ਹੈ, ਚੁਪਹਿਰੇ ਤੇ ਸੰਗਤ ਕਿਉਂ ਜਾਂਦੀ ਹੈ ਜੀ ਗੁਰਦੁਆਰੇ? ਐਤਵਾਰ ਜਾਣ, ਬੁੱਧਵਾਰ ਜਾਣ, ਕੋਈ ਵੀ ਦਿਨ ਮਿਥਿਆ ਹੋਵੇ, ਕੀ ਲੈਣ ਜਾਂਦੇ ਨੇ ਜੀ? ਇਹ ਪਖੰਡ ਹੈ। ਕਿਸੇ ਨੂੰ ਮੱਸਿਆ ਪਖੰਡ ਲੱਗਦੀ, ਕਿਸੇ ਨੂੰ ਪੁੰਨਿਆ ਪਖੰਡ, ਕਿਸੇ ਨੂੰ ਸੰਗਰਾਂਦ ਪਖੰਡ, ਕਿਸੇ ਨੂੰ ਨਵੇਂ ਸਾਲ ਤੇ ਗੁਰਦੁਆਰੇ ਜਾਣਾ ਪਖੰਡ ਲੱਗਦਾ। ਕਿੱਡਾ ਮੂਰਖਾਂ ਦਾ ਟੋਲਾ। ਤੁਸੀਂ ਗੁਰੂ ਅਰਜਨ ਦੀ ਵੰਸ਼ ਹੋ ਜਾਂ ਰਾਮ ਰਾਈਏ ਹੋ? ਮੈਨੂੰ ਤੇ ਇਹ ਜਿੰਨੇ ਗੁਰੂ ਘਰ ਜਾਣ ਤੋਂ ਟੋਕਦੇ ਨੇ, ਇਹ ਸਾਰੇ ਦੇ ਸਾਰੇ ਭਾਵੇਂ ਲਿਬਾਸ ਸਿੱਖਾਂ ਵਾਲਾ, ਵੇਖਣ ਨੂੰ ਅੰਮ੍ਰਿਤਧਾਰੀ ਨੇ, ਇਹ ਮਿਹਰਬਾਨ ਦੀ ਵੰਸ਼ ਲੱਗਦੇ ਨੇ ਮੈਨੂੰ, ਸ਼ਰੀਕ ਗੁਰੂ ਘਰ ਦੇ। ਬਾਣੀ ਤੇ ਲਿਖਿਆ ਹੈ, ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਇਸੀ, ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਗੁਰੂ ਦੁਆਰੇ ਤੇ ਸੋਝੀ ਆਉਂਦੀ ਹੈ, ਦਿਨ ਕੋਈ ਵੀ ਹੋਵੇ। ਇਹ ਕਿਹੜੇ ਲੋਕ ਨੇ ਜਿਹੜੇ ਆਂਹਦੇ ਨੇ ਗੁਰਦੁਆਰੇ ਆਓ ਤੇ ਪਖੰਡ ਹੈ? ਬਾਣੀ ਚੋਂ ਪੜ੍ਹਾਓ ਮੈਨੂੰ, ਕਿੱਥੇ ਲਿਖਿਆ ਪਖੰਡ ਹੈ? ਪਖੰਡ ਹੈ ਜਦੋਂ ਗੁਰੂ ਤੋਂ ਦੂਰੀ ਬਣ ਗਈ। ਤੁਹਾਡਾ ਤੇ ਢਿੱਡ ਦੁਖਣਾ ਚਾਹੀਦਾ ਸੀ ਜੇ ਸਿੱਖ ਚਰਚ 'ਚ ਜਾਂਦਾ ਹੈ, ਜੇ ਸਿੱਖ ਮਸਜਿਦ 'ਚ ਜਾ ਰਿਹਾ ਹੈ, ਜੇ ਸਿੱਖ ਬ੍ਰਾਹਮਣਵਾਦੀ ਬਣ ਰਿਹਾ ਹੈ। ਅਜੀਬ ਲੋਕ ਹੋ ਤੁਸੀਂ, ਤੁਹਾਡਾ ਢਿੱਡ ਦੁਖ ਰਿਹਾ ਹੈ ਸਿੱਖ ਗੁਰਦੁਆਰੇ ਜਾਂਦਾ ਵੇਖ ਕੇ, ਇਹਦਾ ਮਤਲਬ ਇਹ ਸਿੱਖ ਨਹੀਂ। ਭਾਵੇਂ ਸੰਗਰਾਂਦ ਹੈ, ਮੱਸਿਆ ਹੈ, ਪੁੰਨਿਆ ਹੈ, ਨਵਾਂ ਸਾਲ ਹੈ, ਚੁਪਹਿਰਾ ਹੈ, ਕਿਸੇ ਬਹਾਨੇ ਵੀ ਗੁਰਦੁਆਰੇ ਆ, ਇਹ ਨਾ ਆਖੋ ਇਹ ਪਖੰਡ ਹੈ, ਇਹ ਆਖੋ ਭਲਿਆ ਤੂੰ ਹਰ ਹਫ਼ਤੇ ਗੁਰਦੁਆਰੇ ਆਉਣਾ, ਤੇਰਾ ਹਫ਼ਤਾ ਸਫਲਾ, ਹਰ ਮਹੀਨੇ ਗੁਰਦੁਆਰੇ ਆਉਣਾ, ਤੇਰਾ ਮਹੀਨਾ ਸਫਲਾ ਹੋਵੇ, ਹਰ ਸਾਲ ਤੂੰ ਗੁਰਦੁਆਰੇ ਆਉਣਾ, ਤੇਰਾ ਨਵਾਂ ਸਾਲ ਸਫਲਾ ਹੋਵੇ। ਜੇ ਰੋਜ਼ ਆਵੇਂ ਤੇ ਤੇਰਾ ਜੀਵਨ ਨਾ ਸਫਲਾ ਹੋ ਜੇ। ਅਸੀਂ ਜੋੜਨਾ ਸੀ ਸੰਗਤ ਨੂੰ, ਅਸੀਂ ਉਲਟਾ ਤੋੜ ਦਿੱਤਾ। ਰਹੀ ਗੱਲ ਸਾਧੂਆਂ ਦੇ ਦਰ ਦੇ ਉੱਤੇ ਰੌਣਕਾਂ ਦੀ, ਪ੍ਰਭ ਕੈ ਰੰਗ ਰਾਚ ਜਨ ਰਹੈ, ਗੁਰ ਕੈ ਬਚਨ ਪਦਾਰਥ ਲਹੈ, ਓਏ ਦਾਤੇ ਦੁਖ ਕਾਟਨ ਹਾਰ, ਜਾਂ ਕੈ ਸੰਗ ਤਰੈ ਸੰਸਾਰ। ਬਾਬਾ ਦੀਪ ਸਿੰਘ ਦੀ, ਮਹਾਂਪੁਰਸ਼ਾਂ ਸ਼ਹੀਦਾਂ ਦੀ ਮਹਿਮਾ ਰਹਿਣੀ ਹੈ। ਬਾਣੀ ਨੇ ਤੇ ਦਾਤੇ ਆਖਿਆ ਉਹਨਾਂ ਨੂੰ। ਇੱਕ ਹੋਰ ਪੰਕਤੀ ਸਾਂਝੀ ਕਰ ਦੇਵਾਂ। ਕਈ ਆਂਹਦੇ ਜੀ ਤੁਸੀਂ ਬਾਬਾ ਦੀਪ ਸਿੰਘ ਨੂੰ ਨਾ ਗੁਰੂ ਰਾਮਦਾਸ ਦੇ ਅੱਗੇ ਬਹਾ ਰਹੇ ਹੋ। ਇਹ ਕਿੱਡੀ ਕੁ ਗੱਲ ਹੈ? ਬਾਪੂ ਔਲਾਦ ਨੂੰ ਗੋਦ 'ਚ ਹੀ ਬਹਾਉਂਦਾ ਹੁੰਦਾ, ਹੋਰ ਪਿੱਛੇ ਥੋੜ੍ਹਾ ਬਹਾਉਂਦਾ ਹੈ। ਆਹ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਲਿਖਿਆ ਹੈ, ਇਹਦਾ ਜਵਾਬ ਦੇ ਦਿਓ।
ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਅਗੰਮੀ ਬੋਲ ਪ੍ਰਗਟ ਕਰਦੇ ਨੇ, ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ। ਹਰ ਆਪਣੀ ਵਡਿਆਈ ਭਾਵਦੀ ਜਨ ਕਾ ਜੈਕਾਰ ਕਰਾਈ। ਤੁਹਾਡੀ ਮੈਂ ਵਡਿਆਈ ਕਰਾਂ ਨਾ, ਭਾਊ ਤੂੰ ਬੜਾ ਬੰਦਾ ਚੰਗਾ, ਤੁਹਾਡੀ ਛਾਤੀ ਫੁੱਲ ਜਾਣੀ। ਤੇ ਜੇ ਮੈਂ ਆਖਾਂ ਤੁਹਾਡੀ ਔਲਾਦ ਬਹੁਤੀ ਚੰਗੀ, ਤੁਹਾਡੀ ਛਾਤੀ ਦੂਣੀ ਫੁੱਲ ਜਾਣੀ ਹੈ। ਆਪਣੀ ਵਡਿਆਈ ਨਾਲੋਂ ਔਲਾਦ ਦੀ ਖੁਸ਼ੀ ਬਹੁਤੀ ਪਿਆਰੀ ਹੁੰਦੀ। ਇਹ ਜਨ ਨੇ ਗੁਰੂ ਦੇ ਪਿਆਰੇ, ਇਹਨਾਂ ਦੀ ਵਡਿਆਈ 'ਚ ਹਰ ਦੀ ਆਪਣੀ ਵਡਿਆਈ ਹੈ। ਓਨੇ ਦਿਨ ਵਡਿਆਈ ਹੋਣੀ ਹੋਣੀ ਹੈ ਬਾਬਾ ਦੀਪ ਸਿੰਘ ਦੀ, ਜਿੰਨੇ ਦਿਨ ਗੁਰੂ ਪਰਮੇਸ਼ਰ ਨੇ ਕਰਾਉਣੀ ਹੈ, ਕੋਈ ਨਹੀਂ ਰੋਕ ਸਕਦਾ। ਬਾਕੀ ਖਜ਼ਾਨੇ ਸਾਰੇ ਬਾਪੂ ਗੁਰੂ ਰਾਮਦਾਸ ਦੇ ਨੇ। ਬਾਬਾ ਦੀਪ ਸਿੰਘ, ਭਾਈ ਸਾਲੋ, ਬਾਬਾ ਬੁੱਢਾ ਸਾਹਿਬ, ਇਹ ਸਾਰੇ ਕੁੰਜੀ ਬਰਦਾਰ ਨੇ। ਬਿਨਾਂ ਪੀਏ ਨਾਲ ਸਾਂਝ ਪਾਇਆਂ ਮੰਤਰੀ ਨਹੀਂ ਜੇ ਮਿਲਦਾ, ਬਿਨਾਂ ਰਾਜੇ ਦੇ ਵਜ਼ੀਰ ਨਾਲ ਯਾਰੀ ਪਾਇਆਂ ਰਾਜਾ ਨਹੀਂ ਜੇ ਮਿਲਦਾ। ਆਓ ਭਾਈ ਸਾਲੋ ਦਰਸ਼ਨੀ ਡਿਉਢੀ ਬੈਠਾ ਕਿ ਨਹੀਂ ਪਹਿਰਾ ਲਾ ਕੇ? ਉਧਰ ਬਾਬਾ ਦੀਪ ਸਿੰਘ ਬੈਠਾ, ਇੱਧਰ ਬਾਬਾ ਬੁੱਢਾ ਸਾਹਿਬ ਥੱਲੇ ਬੈਠੇ ਨੇ, ਘੇਰੇ ਘੇਰੇ ਬੈਠੇ ਨੇ ਬਾਪੂ ਰਾਮਦਾਸ ਦੇ। ਇਹ ਸਭ ਪਹਿਰੇਦਾਰ ਨੇ। ਜਦੋਂ ਸਿੱਧੀ ਸਾਡੀ ਅਰਦਾਸ ਨਾ ਸੁਣੀ ਜਾਵੇ, ਫਿਰ ਇਹਨਾਂ ਰਾਹੀਂ ਅਰਦਾਸ ਕਰੀਦੀ ਹੈ ਔਰ ਇਹਨਾਂ ਨੂੰ ਬਖਸ਼ਿਸ਼ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਤੁਹਾਡੀ ਅਰਦਾਸ ਥੋੜਾ ਲਿਖਿਆ, ਤੁਹਾਡੀ ਤੇ ਕਦੇ ਸੁਣ ਲਈ ਕਿਤੇ ਨਾ ਸੁਣੀ। ਜਨ ਕੀ ਅਰਦਾਸ ਪਰਸ਼ੀਨ ਚਾਹੁੰਦੇ ਨੇ ਸੁਹਾਗਾ ਰੱਬ ਗਾਰੀ, ਜਿਹਦਾ ਖਸਮ ਰੱਬ ਮੰਗਿਆ, ਉਹ ਸਾਧੂ ਜਨ ਦਾ ਸੰਸਕ੍ਰਿਤ ਜਾਣਦੇ ਨੇ ਮਹਾਂਪੁਰਸ਼ਾਂ ਨੂੰ। ਉਹਨਾਂ ਦੀ ਅਰਦਾਸ ਵਿਅਰਥ ਨਹੀਂ ਜਾਂਦੀ। ਸਾਨੂੰ ਕੁਝ ਨਹੀਂ ਮਿਲਿਆ, ਸਾਧੂਆਂ ਦਾ ਤਰਲਾ ਲਓ, ਸਿਫਾਰਸ਼ ਕਰ ਦੇਣ ਤੇ ਖੇਡ ਚੱਲੇਗੀ, ਝੋਲੀਆਂ ਭਰਨਗੀਆਂ। ਸਿੱਖ ਕੌਮ ਦੀ ਸੌ ਧਾਰਮਿਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ 27 ਜਨਵਰੀ 2026 9 ਵਜੇ ਸ਼ਹੀਦ ਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਅੰਮ੍ਰਿਤਸਰ ਸਾਹਿਬ ਵਿਖੇ ਖੰਡੇ ਦੀ ਪੌਲ ਬਰਸਣੀ ਹੈ। ਅਭਿਲਾਖੀ ਜਾਓ, ਸਿੱਖੀ ਪ੍ਰਫੁੱਲਤ ਹੋਵੇ, ਪੌਲ ਛਕੋ। ਦਾਸ ਇੱਥੇ ਅਲਫਾਜ਼ਾਂ ਨੂੰ ਸੰਕੋਚਦਾ ਹੈ।